ਮੋਹਾਲੀ ਦੇ ਵਿੱਚ ਇੱਕ ਵੀਡੀਓ ਅਜਿਹੀ ਸਾਹਮਣੇ ਆਈ ਕਿ ਜਿੱਥੇ ਖਾਣਾ ਬਣਾਇਆ ਜਾਂਦਾ ਸੀ ਉੱਥੇ ਇੰਨੀ ਜ਼ਿਆਦਾ ਗੰਦਗੀ, ਇੱਥੋਂ ਤੱਕ ਵੀ ਸਾਹਮਣੇ ਆਇਆ ਵੀ ਕੁੱਤੇ ਬਿੱਲੇ ਵੀ ਵੱਢ ਕੇ ਲੋਕਾਂ ਨੂੰ ਜੋ ਦਿਲ ਆਉਂਦਾ ਉਹੀ ਖਵਾਈ ਜਾਂਦੇ ਆ।
ਪ੍ਰਵਾਸੀਆਂ ਦੇ ਕੋਲ ਕੀ ਹਿਸਾਬ ਕਿਤਾਬ ਹੁੰਦਾ, ਰੇਹੜੀਆਂ ਦੇ ਉੱਤੇ ਚਾਲੀ ਜਾਂ ਪੰਤਾਲੀ ਰੁਪਏ ਕਿਲੋ ਵਾਲੀ ਮਿਓਨਸ ਵੀ ਵਰਤਦੇ ਆ, ਜਿਹੜੇ ਆਪਣੇ ਪੰਜਾਬੀ ਜਾਂ ਹੋਰ ਵੀ ਲੋਕ ਉੱਥੇ ਜਾ ਕੇ ਖਾਂਦੇ ਨੇ, ਕਹਿੰਦੇ ਨੇ ਕਰੀਮ ਬਾਈ ਜੀ ਵੱਧ ਪਾ ਦਿਓ। ਉਹ ਚਾਲੀ ਪੰਤਾਲੀ ਰੁਪਏ ਦੀ ਗੰਦੇ ਤੋਂ ਗੰਦੇ ਰਿਫਾਈਂਡ ਦੀ ਬਣੀ ਹੋਈ ਹੁੰਦੀ ਹੈ, ਬਿਲਕੁਲ ਹੀ ਨੁਕਸਾਨ ਕਰਦੀ ਹੈ, ਕੈਂਸਰ ਦਾ ਕਾਰਨ ਬਣਦੀ ਹੈ, ਲੀਵਰ ਦੇ ਨਾਲ ਚਿੰਬੜਦੀ ਹੈ।
ਹੁਣ ਇੱਕ ਵੀਡੀਓ ਪਿੱਛੇ ਮੋਹਾਲੀ ਦੀ ਆਈ ਆ ਜਿੱਥੇ ਬਣਾਇਆ ਜਾ ਰਿਹਾ ਸੀ, ਨਿਰਾ ਹੀ ਗੰਦ ਪਰੋਸਿਆ ਜਾ ਰਿਹਾ ਸੀ, ਤੇ ਹੁਣ ਅਸੀਂ ਤੁਹਾਡਾ ਦੇਖਣਾ ਵੀ ਤੁਸੀਂ ਬਈ ਕਿੱਦਾਂ ਦਾ ਬਣਾ ਰਹੇ ਹੋ।
ਸਾਡੇ ਕੋਲ ਭਾਜੀ ਵੈਜ ਸਭ ਹੁੰਦਾ, ਬਿਮਾਰ ਤੋਂ ਬਿਮਾਰ ਬੰਦਾ ਵੀ ਖਾ ਸਕਦਾ ਹੈ। ਉਹਦੇ ਵਿੱਚ ਆਪਣੀਆਂ ਕੱਚੀਆਂ ਸਬਜ਼ੀਆਂ ਜਾਂਦੀਆਂ ਨੇ ਅੱਠ ਨੌ ਤਰ੍ਹਾਂ ਦੀਆਂ, ਲੈਟਸ ਹੋ ਗਈ, ਟੋਮੈਟੋ ਹੋ ਗਿਆ, ਕੁਕੰਬਰ ਹੋ ਗਿਆ, ਸ਼ਿਮਲਾ ਮਿਰਚ ਹੋ ਗਈ, ਐਲਾਪੀਨੋ, ਓਲੀਵ, ਪਿੱਕਲ ਵਗੈਰਾ। ਭਾਜੀ ਲੈਟਸ ਵਰਤ ਰਹੇ ਹੋ ਤੇ ਪਿੱਕਲ ਹੈ, ਓਲੀਵ ਹੈ, ਕੁਕੰਬਰ ਹੈ, ਟੋਮੈਟੋ ਹੈ, ਕੈਪਸੀਕਮ ਹੈ, ਅਨੀਅਨ ਹੈ, ਤੇ ਤੁਹਾਡੇ ਸਾਹਮਣੇ ਆ ਸੌਸਿਸ ਆਪਾਂ ਨੇ ਡਿਸਪਲੇ ਕੀਤੀਆਂ ਹੋਈਆਂ ਨੇ, ਅਲੱਗ-ਅਲੱਗ ਨੇ। ਅਗਰ ਤੁਸੀਂ ਦੇਖਣਾ ਚਾਹੋ ਤਾਂ ਆਪਣੇ ਮੈਨਿਊ ਦੇ ਵਿੱਚ ਤੁਹਾਨੂੰ ਮੌਕਟੇਲ ਜਾਂ ਸ਼ੇਕ ਵਗੈਰਾ ਦਿਖ ਜਾਣਗੇ ਲਿਖੇ ਹੋਏ, ਬਟ ਆਪਣੇ ਅੰਦਰ ਨਹੀਂ ਹੋਊਗਾ। ਦੇਖੋ ਜੀ, ਕੋਈ ਵੀ ਅਸੀਂ ਜਿਹੜਾ ਸਾਡੇ ਕੋਲੋਂ ਬਾਹਰ ਚੱਲ ਗਿਆ, ਆਊਟ ਆਫ ਸਟਾਕ, ਦੂਜਾ ਕੀ ਕਹਿੰਦੇ ਉਹਨੂੰ, ਐਕਸਪਾਇਰੀ ਦਾ ਟਾਈਮ ਆ ਗਿਆ ਉਹਦਾ, ਆਪਾਂ ਪਹਿਲਾਂ ਹੀ ਕੱਢ ਦੇਣਾ। ਮੈਨਿਊ ਦੇ ਵਿੱਚ ਭਾਵੇਂ ਲਿਖਿਆ ਹੋਇਆ, ਪਰ ਆਪਾਂ ਐਦਾਂ ਨਹੀਂ ਕਰਨਾ ਹੈਗਾ ਵੀ ਹਾਂ ਆਪਾਂ ਪੈਸੇ ਲਾਏ ਹੋਏ ਆ ਜਾਂ ਕਿਸੇ ਦੀ ਸਿਹਤ ਨਾਲ ਖਿਲਵਾੜ ਕਰਨਾ। ਪਰ ਆਪਾਂ ਨੇ ਉਹ ਹਿਸਾਬ ਨਹੀਂ ਰੱਖਿਆ, ਪੰਜ ਰੁਪਏ ਘੱਟ ਕਮਾ ਲਾਂਗੇ ਪਰ ਕਿਸੇ ਦੀ ਸਿਹਤ ਦੇ ਨਾਲ ਖਿਲਵਾੜ ਨਹੀਂ ਕਰਨਾ ਜੀ, ਆਪਣਾ ਇਹ ਆ।
ਕਈ ਵਾਰ ਕਹਿ ਦਿੰਦਾ ਉੱਪਰ ਉੱਪਰ ਤਾਂ ਸਾਰਾ ਕੁਝ ਸਾਫ਼ ਹੀ ਲੱਗਦਾ ਹੁੰਦਾ ਵੀ ਥ- ਥੱਲੇ ਪਤਾ ਲੱਗਦਾ, ਡੱਬਿਆਂ 'ਚ ਜੋ ਰੱਖਿਆ ਵੀ ਖੋਲ ਕੇ ਦਿਖਾਓ ਫਿਰ।
ਮੇਰਾ ਵੀਰਾ ਦੇਖੋ ਜੀ, ਪੂਰਾ ਆਪਾਂ ਨੇ ਮੇਨਟੇਨ ਕਰਕੇ ਰੱਖਿਆ ਹੋਇਆ ਜੀ ਇਹ ਸਮਾਨ।
ਤੇਲ ਜਿਹੜਾ ਹੈਗਾ ਵੀ ਮਾੜਾ ਹੀ ਵਰਤੀ ਜਾਂਦੇ ਬੰਦੇ।
ਕੁਆਲਿਟੀ ਤੁਸੀਂ ਆਪ ਚੈੱਕ ਕਰ ਸਕਦੇ ਹੋ। ਆ ਕੜਾਹੀ ਦਾ ਥੱਲਾ ਵੀ ਤੁਹਾਨੂੰ ਦਿਖ ਰਿਹਾ, ਇੰਨੀ ਟਰਾਂਸਪੇਰੈਂਸੀ ਹੈ ਜੀ। ਅਸੀਂ ਮਾੜਾ ਕੰਮ ਤਾਂ ਜੀ ਕਰ ਹੀ ਨਹੀਂ ਸਕਦੇ।
ਕਿਉਂ?
ਅਸੀਂ ਉਸ ਕੌਮ ਦੇ ਵਿੱਚੋਂ ਆ ਜੀ ਜਿਹੜੇ ਦੇਸੀ ਘੀ ਦੇ ਲੰਗਰ ਸੰਗਤ ਵਾਸਤੇ ਫ੍ਰੀ ਲਵਾ ਸਕਦੇ ਆ, ਤੇ ਅਸੀਂ ਪੈਸੇ ਲੈ ਕੇ ਲੋਕਾਂ ਨੂੰ, ਲੋਕਾਂ ਦੀ ਜਾਨ ਕਿਵੇਂ ਲੈ ਸਕਦੇ ਆ ਜੀ? ਅਸੀਂ ਵੈਸੇ ਇਹਨੂੰ ਵੀ ਪੂਰਾ ਨੀਟ ਐਂਡ ਕਲੀਨ ਰੱਖਦੇ ਆ ਆਪਣਾ, ਜਿਵੇਂ ਸਾਡਾ ਚੌਪਿੰਗ ਬੋਰਡ ਹੈ ਜੀ ਇਹ, ਪਰ ਇਹਦੇ ਉੱਪਰ ਅਸੀਂ ਸੇਫਟੀ ਵਾਸਤੇ, ਜਿਵੇਂ ਹੁਣ ਦੇਖੋ ਜੀ ਆਹ ਮੁੰਡਾ ਬਰਗਰ ਲੱਗਿਆ ਜੀ ਲਾਉਣ, ਆ ਬਟਰ ਪੇਪਰ ਦੇਖੋ ਇਹਦੇ ਥੱਲੇ ਪਹਿਲਾਂ ਰੱਖ ਲਏ ਜੀ ਉਹਨੇ।
ਗਵਰਨਮੈਂਟ ਜਿਹੜੀ ਕਹਿੰਦੀ ਹੈ ਵੀ ਇਹ ਚੀਜ਼ਾਂ ਅਪਰੂਵ ਹੋਣੀ ਚਾਹੀਦੀਆਂ ਜਾਂ ਅਸੀਂ ਕੋਈ ਸਰਟੀਫਿਕੇਸ਼ਨ ਦਿੰਦੇ, ਉਹ ਉਹ ਲਿਆ ਤੁਸੀਂ ਕੁਝ?
ਹਾਂਜੀ ਭਾਜੀ, ਆਹ ਦੇਖ ਸਕਦੇ ਹੋ ਤੁਸੀਂ, ਆਪਣੇ ਕੋਲ ਸਾਰਾ ਕੁਝ ਹੈ। ਮੇਰੇ ਕੋਲ ਬਿਲਿੰਗ ਦਾ ਵੀ ਅਲੱਗ ਬਣਾਇਆ ਹੋਇਆ ਜੀ ਆਪਾਂ ਨੇ ਫੋਸਟੈਕ ਦਾ, ਤੇ ਪਲੱਸ ਦੂਜਾ ਜਿਹੜਾ ਤੁਸੀਂ ਕਹਿੰਦੇ ਹੋ ਫੂਡ ਵਾਲਾ ਫਸਾਈ ਦਾ, ਉਹ ਅਲੱਗ ਬਣਾਇਆ ਹੋਇਆ ਜੀ ਆਪਾਂ ਨੇ ਲਾਇਸੈਂਸ। ਆਪਾਂ ਦੋ ਦੋ ਲਾਇਸੈਂਸ ਲਏ ਹੋਏ ਆ ਜੀ।
ਪਰ ਰੇਹੜੀਆਂ ਤੇ ਨਹੀਂ ਮਿਲਣੀ ਇਹ ਚੀਜ਼।
ਇਹ ਚੀਜ਼ ਰੇਹੜੀਆਂ ਤੇ ਤੁਹਾਨੂੰ ਕਿੱਥੇ ਮਿਲ ਜੂਗੀ ਜੀ? ਇਹ ਪੰਜ ਰੁਪਏ ਦੀ ਚੀਜ਼ ਜਵਾਕ ਨੂੰ ਮਹਿੰਗੀ ਲੈ ਕੇ ਦੇ ਦਿਓ, ਬਟ ਬਾਅਦ ਵਿੱਚ ਬਿਮਾਰੀਆਂ ਤੇ ਲੱਖਾਂ ਲਾਉਣ ਨਾਲੋਂ ਦਸ ਰੁਪਏ ਫਾਲਤੂ ਲਾ ਲਓ।
ਬਈ ਹੁਣ ਤੁਸੀਂ ਇਹੀ ਕਹਿੰਦੇ ਵੀ ਇਕੱਲੇ ਤੁਹਾਡੇ ਪੰਜਾਬੀ ਹੋਣ ਦੇ ਨਾਤੇ ਤੁਹਾਡੇ ਕੋਲੇ ਆਉਣ, ਜੇ ਹੋਰ ਪੰਜਾਬੀ ਭਰਾ ਖੜ ਕੇ ਫਿਰ ਇੱਥੇ ਆ ਕੇ ਫਿਰ ਉਹਨਾਂ ਦੀ ਲੱਤਾਂ ਤਾਂ ਨਹੀਂ ਖਿੱਚੋਗੇ?
ਤਾਂ ਹਰੇਕ ਨੇ ਆਪਣੇ ਮੱਥੇ ਦੀ ਖਾਣੀ ਹੈ। ਜਿਨ੍ਹਾਂ ਨੇ ਸਾਡੇ ਵਾਲੀ ਚੀਜ਼ ਖਾਣੀ ਆ ਉਹ ਸਭੇ ਖਾਊਗਾ, ਜਿਹਨੇ ਹੁਣ ਬੜਾ ਪਾਓ ਖਾਣਾ ਉਹ ਬੜਾ ਪਾਓ ਹੀ ਖਾਊਗਾ।
ਕਈ ਲੋਕ ਨਵਾਂ ਕਨਸੈਪਟ ਲਿਆਉਣ ਤੇ ਜਹਾਜ਼ ਖੜੇ ਕਰਤੇ ਲੋਕਾਂ ਨੇ ਵੀ, ਪਰ ਟਰੈਕਟਰ ਨੂੰ ਆਪਾਂ ਨਹੀਂ ਛੱਡ ਸਕਦੇ, ਹੈ ਨਾ?
ਹਾਂਜੀ,
ਮਤਲਬ ਪਿੰਡਾਂ ਵਾਲੇ ਹਮੇਸ਼ਾ ਹੀ ਸੋਚਦਾ ਪਹਿਲਾਂ ਵੀ ਟਰੈਕਟਰ ਟਰਾਲੀ ਕਰੀਏ ਆ।
ਇਹ ਭਾਜੀ ਆਪਣੇ ਖੂਨ ਵਿੱਚ ਹੈ ਜੀ।
ਸਾਲ ਦੇ ਬੱਚਿਆਂ ਨੂੰ ਵੀ ਅਟੈਕ ਆਈ ਜਾਂਦੇ ਅੱਜ ਕੱਲ੍ਹ।
ਬਿਲਕੁਲ ਬਿਲ ਉਹਦਾ ਭਾਜੀ ਕਾਰਨ ਇਹੀ ਹੈ, ਰੇਹੜੀ ਦੇ ਉੱਤੇ ਜਿਹੜਾ ਇੱਕ ਤਾਂ ਨਿਊਡਲ ਵਗੈਰਾ ਖਾਂਦੇ ਨੇ ਜੀ, ਉਹ ਮਾੜੇ ਮੈਦੇ ਦੀਆਂ ਬਣੀਆਂ ਹੁੰਦੀਆਂ, ਬਿਲਕੁਲ ਹੀ ਸਸਤਾ ਸਮਾਨ ਲੈ ਕੇ ਆਉਂਦੇ। ਹੁਣ ਅਸੀਂ ਫੂਡ ਲਾਈਨ ਦੇ ਵਿੱਚ ਆ, ਮੈਂ ਤਾਂ ਇੰਨੀ ਗੱਲ ਕਰ ਰਿਹਾ ਵੀ ਸਾਨੂੰ ਪਤਾ।
ਲੋਕ ਕਹਿੰਦੇ ਵੀ ਕੰਮ ਹੀ ਨਹੀਂ ਕਰਦੇ ਪੰਜਾਬੀ, ਕੰਮ ਕਰਕੇ ਰਾਜੀ ਨਹੀਂ। ਬਈ ਇਹ ਉਲਾਂਭਾ ਜ਼ਰੂਰ ਦਿੱਤਾ ਜਾਂਦਾ ਵੀ ਪੰਜਾਬ ਦੇ ਮੁੰਡੇ ਤਾਂ ਹੁਣ ਨਕਾਰਾ ਨਿਕੰਮੇ ਹੋ ਗਏ, ਇਹ ਤਾਂ ਕੰਮ ਦਾ ਡੱਕਾ ਤੋੜਦੇ ਹੀ ਨਹੀਂ।
ਹੁਣ ਅਸੀਂ ਦੇਖੋ ਜੀ ਕੰਮ ਕਰਕੇ ਬੈਠੇ ਆ, ਸਾਨੂੰ ਮੌਕਾ ਦਿਓ, ਆਜੋ, ਅਸੀਂ ਤੁਹਾਡੇ ਸਾਹਮਣੇ ਐਗਜ਼ਾਮਪਲ ਸੈੱਟ ਕੀਤੀ ਆ।
ਪਰ ਇਹ ਭਰਾ ਕਹਿੰਦੇ ਵੀ ਅਸੀਂ ਕੰਮ ਤਾਂ ਕਰਦੇ ਹਾਂ, ਪਰ ਸਾਡੇ ਕੋਲ ਲੋਕ ਆਉਂਦੇ ਨਹੀਂ, ਭੀੜਾਂ ਫੇਰ ਉਧਰੇ ਰੇਹੜੀਆਂ ਦੇ ਉੱਤੇ ਗੰਦ ਮੰਦ ਖਾਈ ਜਾਂਦੇ।
ਪੰਜਾਬੀ ਬਾਈ ਆਪਣੇ ਸਫਾਈ ਨਾਲ ਬਣਾਉਂਦੇ ਜੀ। ਮੇਰਾ ਵੀ ਬੜਾ ਪਾਉ ਦੀ ਦੁਕਾਨ ਆ ਲਾਲੀ।
ਤੁਸੀਂ ਫੇਰ ਵੀ ਇਹਨਾਂ ਕੋਲ ਖਾਣ ਆਏ।
ਚੀਜ਼ ਨਵੀਂ ਹੈ ਜੀ, ਨਵੀਂ ਖਾ ਕੇ ਦੇਖੀਏ, ਸਵਾਦ ਲੱਗੀ, ਵਧੀਆ।
ਚਲੋ ਤੁਹਾਡੀ ਆਪਣੀ ਦੁਕਾਨ ਆ, ਤੁਸੀਂ ਸਾੜਾ ਨਹੀਂ ਕਰਿਆ, ਖਾਣ ਆਏ।
ਨਹੀਂ ਵੀਰ, ਆਏ ਆ ਬਾਈ ਜੀ ਕੋ ਖਾਣਾ ਹੈ, ਪਸੰਦ ਆਈ ਚੀਜ਼ ਵਧੀਆ, ਸਭੇ ਫੇਲ ਆ ਬਾਈ ਦੇ ਸਾਹਮਣੇ।
ਅਸੀਂ ਜੀ ਸਭ ਖਾਣਾ ਹੈ ਜੀ, ਵਧੀਆ ਹੈ ਇਹਨਾਂ ਦਾ, ਟੇਸਟੀ ਹੈ ਜੀ ਇਹਨਾਂ ਦਾ।
ਸਭ ਟੇਸਟੀ ਆ।
ਹਾਂਜੀ ਭਾਜੀ, ਖਾਓਗੇ ਤੇ ਖਾਂਦੇ ਰਹਿ ਜਾਓਗੇ,
ਕਿਉਂ ਆਉਣਾ ਚਾਹੀਦਾ ਇਹਨਾਂ ਥਾਵਾਂ ਦੇ ਉੱਤੇ? ਹੋਰ ਵੀ ਬਥੇਰੀਆਂ ਰੇਹੜੀਆਂ ਲੱਗੀਆਂ ਹੋਈਆਂ।
ਕਿਉਂਕਿ ਇਹਨਾਂ ਦੇ ਸਮਾਨ ਤੇ ਚੀਜ਼ਾਂ 'ਚ ਬੜਾ ਟੇਸਟ ਹੈ ਜੀ, ਨੰਬਰ ਵਨ ਟੇਸਟ ਹੈ ਜੀ।
ਪੰਜਾਬ ਦੇ ਵਿੱਚ ਬਹੁਤ ਸਾਰੀਆਂ ਖਾਸੀਅਤਾਂ ਹੈ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਪਾਣੀਆਂ ਦਾ ਦੇਸ਼ ਜਾਂ ਖੁੱਲ੍ਹੇ ਦਿਲ ਵਾਲੇ ਲੋਕ, ਬੜੀਆਂ ਅਲੱਗ-ਅਲੱਗ ਵਿਸ਼ੇਸ਼ਤਾਵਾਂ ਹੈ। ਕੋਈ ਇੱਕ ਵਿਸ਼ੇਸ਼ਤਾ ਕਰਕੇ ਨਹੀਂ ਜਾਣਿਆ ਜਾਂਦਾ, ਪਰ ਜਿੱਥੇ ਬਹੁਤ ਸਾਰੀਆਂ ਵਿਸ਼ੇਸ਼ਤਾਵਾਂ ਉੱਥੇ ਪੰਜਾਬੀਆਂ ਦਾ ਖਾਣੇ ਦੇ ਨਾਲ ਵੀ ਬਹੁਤ ਸਾਰਾ ਪਿਆਰ ਆ। ਪਰ ਸਾਡਾ ਜਿਹੜਾ ਪਿਆਰ ਸੀ ਜਾਂ ਸਾਡੇ ਖਾਣ ਦੀਆਂ ਵਸਤੂਆਂ ਸੀ, ਉਹ ਬੜੀਆਂ ਮਿਆਰੀ ਸੀ, ਸਿਹਤਵਰਧਕ ਸੀ। ਜਦੋਂ ਅਸੀਂ ਗੱਲ ਆਪਣੇ ਪੰਜਾਬ ਦੇ ਖਾਣਿਆਂ ਦੀ ਕਰਦੇ ਸੀ ਤਾਂ ਉਹ ਮੱਖਣ, ਘਿਓ, ਦੁੱਧ, ਪਨੀਰ ਅਜਿਹੀਆਂ ਚੀਜ਼ਾਂ ਆਉਂਦੀਆਂ ਸੀ ਤੇ ਉਹਨਾਂ ਦੇ ਵਿੱਚ ਉਹਨਾਂ ਨੂੰ ਮਿਲਾ ਕੇ ਜੋ ਬਣਦਾ ਵੀ ਸੀ ਉਹ ਵੀ ਬੜਾ ਸਿਹਤਵਰਧਕ ਹੁੰਦਾ ਸੀ ਯਾਰ। ਪਰ ਅੱਜ ਪੰਜਾਬ ਦੇ ਵਿੱਚ ਜੋ ਅਸੀਂ ਹਾਲਾਤ ਦੇਖਦੇ ਹਾਂ, ਉਹ ਵੱਖ-ਵੱਖ ਥਾਵਾਂ ਤੇ ਲੱਗੇ ਹੋਏ ਫੂਡ ਸਟਾਲ ਜਿਨ੍ਹਾਂ ਦੇ ਉੱਤੇ ਆਏ ਦਿਨ ਗੰਦ ਪਰੋਸੇ ਜਾਣ ਦੀਆਂ ਵੀਡੀਓਜ਼ ਸਾਡੇ ਸਾਹਮਣੇ ਆ ਰਹੀਆਂ। ਬੀਤੇ ਦਿਨ ਹੀ ਮੋਹਾਲੀ ਦੇ ਵਿੱਚ ਇੱਕ ਵੀਡੀਓ ਅਜਿਹੀ ਸਾਹਮਣੇ ਆਈ ਕਿ ਜਿੱਥੇ ਖਾਣਾ ਬਣਾਇਆ ਜਾਂਦਾ ਸੀ ਉੱਥੇ ਇੰਨੀ ਜ਼ਿਆਦਾ ਗੰਦਗੀ ਤੇ ਹਰ ਤਰ੍ਹਾਂ ਦਾ ਘਟੀਆ ਤੋਂ ਘਟੀਆ ਸਮਾਨ ਇੱਥੋਂ ਤੱਕ ਵੀ ਸਾਹਮਣੇ ਆਇਆ ਵੀ ਕੁੱਤੇ ਬਿੱਲੇ ਵੀ ਵੱਢ ਕੇ ਲੋਕਾਂ ਨੂੰ ਜੋ ਦਿਲ ਆਉਂਦਾ ਉਹੀ ਖਵਾਈ ਜਾਂਦੇ ਆ। ਪਰ ਫਿਰ ਲੋਕ ਕਈ ਵਾਰ ਕਹਿ ਦਿੰਦੇ ਭਾਈ ਤੁਸੀਂ ਪ੍ਰਵਾਸੀਆਂ ਦੇ ਹੱਥ ਧੋ ਕੇ ਮਗਰ ਪੈ ਗਏ। ਸੋ ਅੱਜ ਤੁਹਾਨੂੰ ਦਿਖਾਉਣਾ ਕਿ ਫਰਕ ਕੀ ਆ। ਸੋ ਇੱਥੇ ਇੱਕ ਸਟਾਲ ਲੱਗੀ ਹੋਈ ਹੈ ਜਾਂ ਕਹਿ ਲਓ ਟਰਾਲੀ ਬਣਾਈ ਹੋਈ ਵੀਰ ਨੇ, ਟਰੈਕਟਰ ਟਰਾਲੀ ਆ, ਟਰਾਲੀ ਨੂੰ ਇੱਕ ਸਟਾਲ ਦੇ ਤਰ੍ਹਾਂ ਕਵਰ ਕੀਤਾ ਹੋਇਆ ਤੇ ਇੱਥੇ ਵੀਰ ਵੱਲੋਂ ਵੀ ਖਾਣਾ ਪਰੋਸਿਆ ਜਾਂਦਾ। ਤਸਵੀਰਾਂ ਤੋਂ ਤੁਹਾਨੂੰ ਸਾਫ਼ ਹੋ ਰਿਹਾ ਕਿ ਬਰਗਰ ਹੈ, ਰੈਪ ਹੈ, ਸੈਂਡਵਿਚ ਹੈ ਜਾਂ ਸੈਲਡ ਹੈ। ਫਰਕ ਦੇਖਾਂਗੇ ਤੇ ਤੁਸੀਂ ਪ੍ਰਵਾਸੀਆਂ ਕੋਲ ਜਾ ਕੇ ਵੀ ਬਹੁਤ ਸਾਰੀਆਂ ਚੀਜ਼ਾਂ ਦੇਖੀਆਂ, ਤਸਵੀਰਾਂ ਵੀ ਦੇਖੀਆਂ ਤੇ ਇੱਥੇ ਅੱਜ ਦੇਖਾਂਗੇ ਕਿ ਫਰਕ ਕੀ ਆ, ਕਿਸ ਤਰ੍ਹਾਂ ਇਹ ਵੀਰ ਕੰਮ ਕਰ ਰਹੇ ਆ, ਕਿੰਨਾ ਕੁ ਮਿਆਰੀ ਪਰੋਸ ਰਹੇ। ਬਾਈ ਜੀ, ਠੀਕ ਠਾਕ ਹੋ?
ਬਾਈ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਤੁਹਾਡੇ ਸਾਰੀਆਂ ਜੋ ਵੀ ਸੰਗਤਾਂ ਦੇਖ ਰਹੀਆਂ ਉਹਨਾਂ ਨੂੰ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ, ਘੱਟ ਖਾ ਲਓ ਪਰ ਚੰਗਾ ਖਾ ਲਓ ਮੇਰਾ ਵੀਰ।
ਹੂੰ ਪਰ ਬਾਈ ਇੱਕ ਗੱਲ ਆ ਵੀ ਹੁਣ ਅਸੀਂ ਦੇਖਿਆ ਵੀ ਪ੍ਰਵਾਸੀਆਂ ਦੀਆਂ ਵੀਡੀਓ ਆਈ ਜਾਂਦੀਆਂ, ਫਿਰ ਲੋਕ ਕਹਿੰਦੇ ਵੀ ਤੁਸੀਂ ਤਾਂ ਗਰੀਬਾਂ ਦੇ ਯਾਰ ਮਗਰ ਪੈ ਗਏ, ਪ੍ਰਵਾਸੀਆਂ ਦੇ ਮਗਰ ਪੈ ਗਏ। ਪਰ ਹੁਣ ਇੱਕ ਵੀਡੀਓ ਪਿੱਛੇ ਮੋਹਾਲੀ ਦੀ ਆਈ ਆ ਜਿੱਥੇ ਬਣਾਇਆ ਜਾ ਰਿਹਾ ਸੀ, ਨਿਰਾ ਹੀ ਗੰਦ ਪਰੋਸਿਆ ਜਾ ਰਿਹਾ ਸੀ, ਤੇ ਹੁਣ ਅਸੀਂ ਤੁਹਾਡਾ ਦੇਖਣਾ ਵੀ ਤੁਸੀਂ ਬਾਈ ਕਿੱਦਾਂ ਦਾ ਬਣਾ ਰਹੇ ਹੋ, ਕਿਹੜੀ ਚੀਜ਼ਾਂ ਦਾ ਫਰਕ ਆ, ਵੀ ਫਰਕ ਹੈਗਾ ਪੰਜਾਬੀਆਂ ਤੇ ਪ੍ਰਵਾਸੀਆਂ ਦੇ ਵਿੱਚ ਜਾਂ ਨਹੀਂ ਹੈਗਾ, ਕਿੱਦਾਂ ਤੁਸੀਂ ਤਿਆਰ ਕਰਦੇ ਹੋ ਚੀਜ਼ਾਂ ਨੂੰ, ਕੀ ਕੀ ਕੁਝ ਪਹਿਲਾਂ ਤੁਸੀਂ ਦੱਸ ਦਿਓ ਬਣਾਉਂਦੇ ਕੀ ਹੋ।
ਸਾਡੇ ਕੋਲ ਭਾਜੀ ਵੈਜ ਸਬ ਹੁੰਦਾ, ਜਿਹੜਾ ਕਿ ਆਪਾਂ ਬੇਸਿਕਲੀ ਇੱਕ ਕਹਿ ਸਕੀਏ ਵੀ ਜਿਵੇਂ ਬਿਮਾਰ ਤੋਂ ਬਿਮਾਰ ਬੰਦਾ ਵੀ ਖਾ ਸਕਦਾ ਹੈ। ਉਹਦੇ ਵਿੱਚ ਆਪਣੀਆਂ ਕੱਚੀਆਂ ਸਬਜ਼ੀਆਂ ਜਾਂਦੀਆਂ ਨੇ ਅੱਠ ਨੌ ਤਰ੍ਹਾਂ ਦੀਆਂ, ਲੈਟਸ ਹੋ ਗਈ, ਟਮੈਟੋ ਹੋ ਗਿਆ, ਕੁਕੰਬਰ ਹੋ ਗਿਆ, ਸ਼ਿਮਲਾ ਮਿਰਚ ਹੋ ਗਈ, ਐਲਾਪੀਨੋ, ਓਲੀਵ, ਪਿਕਲ ਵਗੈਰਾ, ਤੇ ਅੱਠ ਨੌ ਤਰ੍ਹਾਂ ਦੀ ਸੌਸ ਜਾਂਦੀ ਹੈ। ਜਿਵੇਂ ਪ੍ਰਵਾਸੀਆਂ ਦੇ ਕੋਲ ਕੀ ਹਿਸਾਬ ਕਿਤਾਬ ਹੁੰਦਾ, ਰੇਹੜੀਆਂ ਦੇ ਉੱਤੇ ਚਾਲੀ ਜਾਂ ਪੰਤਾਲੀ ਰੁਪਏ ਕਿੱਲੋ ਵਾਲੀ ਮਿਓਨਸ ਵੀ ਵਰਤਦੇ ਆ, ਜਿਹੜੇ ਆਪਣੇ ਪੰਜਾਬੀ ਜਾਂ ਹੋਰ ਵੀ ਲੋਕ ਉੱਥੇ ਜਾ ਕੇ ਖਾਂਦੇ ਨੇ, ਕਹਿੰਦੇ ਨੇ ਕਰੀਮ ਬਾਈ ਜੀ ਵੱਧ ਪਾ ਦਿਓ। ਉਹ ਚਾਲੀ ਪੰਤਾਲੀ ਰੁਪਏ ਦੀ ਗੰਦੇ ਤੋਂ ਗੰਦੇ ਰਿਫਾਈਂਡ ਦੀ ਬਣੀ ਹੋਈ ਹੁੰਦੀ ਹੈ, ਜਿਹੜੀ ਕਿ ਅੰਦਰ ਜਾ ਕੇ ਬਿਲਕੁਲ ਹੀ ਨੁਕਸਾਨ ਕਰਦੀ ਹੈ, ਕੈਂਸਰ ਦਾ ਕਾਰਨ ਬਣਦੀ ਹੈ, ਲੀਵਰ ਦੇ ਨਾਲ ਚਿਮੜਦੀ ਹੈ।
ਤੁਹਾਡੇ ਕੋਲ ਕਿਹੜੀ ਚੀਜ਼ਾਂ ਹੁਣ ਤੁਸੀਂ ਇੱਥੇ ਜਿਹੜੀ ਵਰਤ ਰਹੇ ਹੋ?
ਅਸੀਂ ਭਾਜੀ ਲੈਟਸ ਵਰਤ ਰਹੇ ਹਾਂ ਤੇ ਪਿਕਲ ਹੈ, ਓਲੀਵ ਹੈ, ਕੁਕੰਬਰ ਹੈ, ਟੋਮੈਟੋ ਹੈ, ਕੈਪਸੀਕਮ ਹੈ, ਅਨੀਅਨ ਹੈ, ਤੇ ਤੁਹਾਡੇ ਸਾਹਮਣੇ ਆ ਸੌਸਿਸ ਆਪਾਂ ਨੇ ਡਿਸਪਲੇ ਕੀਤੀਆਂ ਹੋਈਆਂ ਨੇ, ਅਲੱਗ-ਅਲੱਗ ਨੇ, ਕਾਊਂਟਰ ਦੇ ਵਿੱਚ ਅਲੱਗ-ਅਲੱਗ ਰੱਖੀਆਂ ਹੋਈਆਂ ਨੇ। ਤੇ ਆਪਣੇ ਕੋਲ ਜਿੰਨਾ ਵੀ ਸਮਾਨ ਹੁੰਦਾ, ਜਿਵੇਂ ਐਕਸਪਾਇਰੀ ਹੋਣੇ ਵਾਲੀ ਹੋਵੇ, ਉਹ ਆਪਾਂ ਪਹਿਲਾਂ ਹੀ ਆਊਟ ਕਰ ਦਈਦੀ ਆ। ਅਗਰ ਤੁਸੀਂ ਦੇਖਣਾ ਚਾਹੋ ਤਾਂ ਆਪਣੇ ਮੈਨਿਊ ਦੇ ਵਿੱਚ ਤੁਹਾਨੂੰ ਮੌਕਟੇਲ ਜਾਂ ਸ਼ੇਕ ਵਗੈਰਾ ਦਿਖ ਜਾਣਗੇ ਲਿਖੇ ਹੋਏ, ਬਟ ਆਪਣੇ ਅੰਦਰ ਨਹੀਂ ਹੋਊਗਾ। ਦੇਖੋ ਜੀ, ਕੋਈ ਵੀ ਅਸੀਂ ਜਿਹੜਾ ਸਾਡੇ ਕੋਲੋਂ ਬਾਹਰ ਚੱਲ ਗਿਆ, ਆਊਟ ਆਫ ਸਟਾਕ, ਦੂਜਾ ਕੀ ਕਹਿੰਦੇ ਉਹਨੂੰ, ਐਕਸਪਾਇਰੀ ਦਾ ਟਾਈਮ ਆ ਗਿਆ ਉਹਦਾ, ਆਪਾਂ ਪਹਿਲਾਂ ਹੀ ਕੱਢ ਦੇਣਾ। ਮੈਨਿਊ ਦੇ ਵਿੱਚ ਭਾਵੇਂ ਲਿਖਿਆ ਹੋਇਆ, ਪਰ ਆਪਾਂ ਐਦਾਂ ਨਹੀਂ ਕਰਨਾ ਹੈਗਾ ਵੀ ਹਾਂ ਆਪਾਂ ਪੈਸੇ ਲਾਏ ਹੋਏ ਆ ਜਾਂ ਕਿਸੇ ਦੀ ਸਿਹਤ ਨਾਲ ਖਿਲਵਾੜ ਕਰਨਾ। ਜਿਵੇਂ ਪ੍ਰਵਾਸੀਆਂ ਦਾ ਹਿਸਾਬ ਕਿਤਾਬ ਚੱਲ ਰਿਹਾ, ਤੁਹਾਨੂੰ ਭਲੀ ਭਾਂਤ ਜਾਣਦੇ ਹੀ ਹੋ, ਤੁਸੀਂ ਤਾਂ ਰਿਪੋਰਟਿੰਗ ਕਰਦੇ ਹੋ, ਚੰਗੀ ਤਰ੍ਹਾਂ ਜਾਣਦੇ ਹੋ, ਪਰ ਆਪਾਂ ਨੇ ਉਹ ਹਿਸਾਬ ਨਹੀਂ ਰੱਖਿਆ। ਪੰਜ ਰੁਪਏ ਘੱਟ ਕਮਾ ਲਾਂਗੇ ਪਰ ਕਿਸੇ ਦੀ ਸਿਹਤ ਦੇ ਨਾਲ ਖਿਲਵਾੜ ਨਹੀਂ ਕਰਨਾ ਜੀ ਆਪਣਾ ਇਹ ਆ।
ਬਈ ਕਈ ਵਾਰ ਕਹਿ ਦਿੱਤਾ ਉੱਪਰ ਉੱਪਰ ਤਾਂ ਸਾਰਾ ਕੁਝ ਸਾਫ਼ ਹੀ ਲੱਗਦਾ ਹੁੰਦਾ, ਵੀ ਥੱਲੇ ਪਤਾ ਲੱਗਦਾ ਡੱਬਿਆਂ 'ਚ ਜੋ ਰੱਖਿਆ ਵੀ ਖੋਲ ਕੇ ਦਿਖਾਓ ਫਿਰ।
ਹਾਂਜੀ, ਥੱਲੇ ਦੇਖੋ ਮੇਰਾ ਵੀਰਾ, ਦੇਖੋ ਜੀ, ਪੂਰਾ ਆਪਾਂ ਨੇ ਮੇਨਟੇਨ ਕਰਕੇ ਰੱਖਿਆ ਹੋਇਆ ਜੀ ਇਹ ਸਮਾਨ। ਜਿੰਨਾ ਕਿ ਸਾਨੂੰ ਚਾਹੀਦਾ ਉਨਾ ਕੀ ਘਰ ਤੋਂ ਲੈ ਕੇ ਆਈਦਾ ਜੀ ਤੇ ਫਿਰ ਤਿਆਰ ਕਰੀਦਾ ਜੀ ਉਨਾ ਹੀ, ਉਹੀ ਹਿਸਾਬ ਕਿਤਾਬ ਹੈ। ਇਹ ਫਰੋਜ਼ਨ ਸਮਾਨ ਹੈ ਜੀ, ਉਨਾ ਕੀ ਲੈ ਕੇ ਆਈਦਾ, ਉਨਾ ਕੀ ਆਪਾਂ ਜਿੰਨ- ਇਹਦੇ ਵਿੱਚ ਰੱਖਣਾ ਜਿੰਨਾ ਕੁ ਆਪਣਾ ਟੈਂਪਰੇਚਰ ਮੇਨਟੇਨ ਰਵੇ ਜੀ ਇਹਦਾ। ਵੀ ਜਿਵੇਂ ਟੈਂਪਰੇਚਰ ਤੋਂ ਬਾਹਰ ਚਲ ਗਿਆ ਜੀ ਇਹ, ਫਿਰ ਜਿਵੇਂ ਸਮਾਨ ਦੀ ਬਰਬਾਦੀ ਵਾਲਾ ਹੀ ਕੰਮ ਹੈ, ਸਾਡੀ ਵੀ ਬਰਬਾਦੀ ਹੈ ਤੇ ਜਿਹੜਾ ਖਾਊਗਾ ਉਹਦੀ ਵੀ ਬਰਬਾਦੀ ਹੈ। ਅਸੀਂ ਸਾਡਾ ਮੇਨ ਮਕਸਦ ਆ ਜੀ ਇਹਨੂੰ ਪੂਰਾ ਮੇਨਟੇਨ ਕਰਕੇ ਰੱਖੀਏ ਜੀ ਪ੍ਰੋਪਰ, ਤਾਂ ਕਿ ਸਾਰਿਆਂ ਨੂੰ ਵਧੀਆ ਲੱਗੇ, ਖਾਵੇ ਤੇ ਖੁਸ਼ ਹੋ ਕੇ ਅਗਲਾ ਜਾਵੇ। ਅਸੀਂ ਮਾੜਾ ਕੰਮ ਤਾਂ ਜੀ ਕਰੇ ਨਹੀਂ ਸਕਦੇ।
ਕਿਉਂ?
ਅਸੀਂ ਉਸ ਕੌਮ ਦੇ ਵਿੱਚੋਂ ਆ ਜੀ ਜਿਹੜੇ ਦੇਸੀ ਘੀ ਦੇ ਲੰਗਰ ਸੰਗਤ ਵਾਸਤੇ ਫ੍ਰੀ ਲਵਾ ਸਕਦੇ ਆ, ਤੇ ਅਸੀਂ ਪੈਸੇ ਲੈ ਕੇ ਲੋਕਾਂ ਨੂੰ ਲੋਕਾਂ ਦੀ ਜਾਨ ਕਿਵੇਂ ਲੈ ਸਕਦੇ ਆ ਜੀ?
ਬਿਲਕੁਲ ਬਈ, ਇੱਕ ਤੇਲ ਦੀ ਗੱਲ ਜ਼ਰੂਰ ਆਉਂਦੀ ਹੁਣ ਤੁਹਾਡੀ ਵੀ, ਤੁਸੀਂ ਵੀ ਤਲ ਰਹੇ ਹੋ, ਵੀ ਤੇਲ ਜਿਹੜਾ ਹੈਗਾ ਵੀ ਮਾੜਾ ਹੀ ਵਰਤੀ ਜਾਂਦੇ ਬੰਦੇ।
ਹਾਂਜੀ, ਇਹ ਦੇਖੋ ਜੀ, ਡੇਲੀ ਤੇ ਡੇਲੀ ਆਪਾਂ ਤੇਲ ਯੂਜ਼ ਕਰਦੇ ਆ ਤੇ ਡੇਲੀ ਆਪਾਂ ਚੇਂਜ ਕਰਦੇ ਆ।
ਹੂੰ ਹੂੰ
ਤੁਸੀਂ ਕੁਆਲਿਟੀ ਵੀ ਦੇਖ ਸਕਦੇ ਹੋ ਤੇਲ ਦੀ, ਜਿਹੜਾ ਇਹਦੇ ਨਾਲ ਬ੍ਰੈਡ ਕਰਮ ਲੱਗਿਆ ਹੁੰਦਾ ਉਹੀ ਤੁਹਾਨੂੰ ਦਿਖੂਗਾ, ਇਦਾਂ ਨਹੀਂ ਆ ਵੀ ਨਹੀਂ ਤਾਂ ਤੁਹਾਨੂੰ ਮੈਂ ਪੈਟੀ ਚੱਕ ਕੇ ਦਿਖਾਉਂਦਾ।
ਹੂੰ ਹੂੰ
ਤੇਲ ਤਾਂ ਤੁਸੀਂ ਥੱਲੇ ਵੀ ਦੇਖੋਗੇ, ਜਿਹੜਾ ਬਸ ਆ ਸਮਾਨ ਜਿਵੇਂ ਬ੍ਰੈਡ ਕਰਮ ਲੱਗਿਆ ਹੋਇਆ ਜੀ ਉਹੀ ਆ ਉੱਪਰ, ਬਾਕੀ ਕੜਾਹੀ ਦਾ ਥੱਲਾ ਵੀ ਤੁਹਾਨੂੰ ਦਿਖੂਗਾ ਜੀ ਵੀ ਇੰਨਾ।
ਹੂੰ ਜਿਹੜਾ ਕਾਲਾ ਕਾਲਾ ਵਿੱਚ ਇਹ ਬ੍ਰੈਡ ਕ੍ਰਮ?
ਇਹ ਬ੍ਰੈਡ ਕਰਮ ਆ ਭਾਈ, ਜਿਵੇਂ ਪੈਟੀ ਦਾ ਲੱਗਿਆ ਹੁੰਦਾ ਨਾ ਜੀ, ਇਹ ਇਹ ਉਤਰ ਜਾਂਦਾ ਜਿਵੇਂ ਜਿਵੇਂ ਆਪਾਂ ਪੈਟੀਜ਼ ਆਪਾਂ ਕਰਦੇ ਆ, ਫਰਾਈ ਕਰਦੇ ਆ ਜੀ, ਇਹ ਉਹ ਬ੍ਰੈਡ ਕਰਮ ਹੈ।
ਹਾਂ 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 ਹਾਂ।
ਬਾਕੀ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕੁਆਲਿਟੀ, ਤੁਸੀਂ ਆਪ ਚੈੱਕ ਕਰ ਸਕਦੇ ਹੋ। ਆ ਕੜਾਹੀ ਦਾ ਥੱਲਾ ਵੀ ਤੁਹਾਨੂੰ ਦਿਖ ਰਿਹਾ, ਇੰਨੀ ਟਰਾਂਸਪੇਰੈਂਸੀ ਹੈ ਜੀ। ਤੇ ਵਧੀਆ ਰਿਫਾਈਂਡ ਵਰਤੀ ਦਾ ਆਪਾਂ, ਕੋਈ ਸਸਤੇ ਵਾਲਾ ਨਹੀਂ ਵਰਤੀਦਾ ਹੈਗਾ ਜੀ। ਜਿਵੇਂ ਉਹੀ ਮਤਲਬ ਕਿ ਸੌਦਾ ਵੀ ਕਿਸੇ ਦੀ ਸਿਹਤ ਨਾਲ ਖਿਲਵਾੜ ਨਹੀਂ ਕਰਨਾ ਜੀ, ਪੰਜ ਰੁਪਏ ਘੱਟ ਕਮਾ ਲਓ, ਵੀ ਆਪਣਾ ਮਕਸਦ ਇਹ ਹੈ ਜੀ।
ਤੇ ਡਸਟਬਿਨ ਤੁਸੀਂ ਅੰਦਰ ਵੀ ਰੱਖਿਆ ਵਾ?
ਹਾਂਜੀ, ਇਹ ਆਪਾਂ ਭਾਜੀ ਆਪਣੇ ਜਿਵੇਂ ਅਸੀਂ ਬਟਰ ਪੇਪਰ ਵਗੈਰਾ ਥੱਲੇ ਲਾਉਂਦੇ, ਜਿਵੇਂ ਸਭ ਵਗੈਰਾ ਬਣਾਉਂਦੇ ਆ ਨਾ ਜੀ, ਅਸੀਂ ਵੈਸੇ ਇਹਨੂੰ ਵੀ ਪੂਰਾ ਨੀਟ ਐਂਡ ਕਲੀਨ ਰੱਖਦੇ ਆ ਆਪਣਾ, ਜਿਵੇਂ ਸਾਡਾ ਚੌਪਿੰਗ ਬੋਰਡ ਹੈ ਜੀ ਇਹ, ਪਰ ਇਹਦੇ ਉੱਪਰ ਅਸੀਂ ਸੇਫਟੀ ਵਾਸਤੇ ਜਿਵੇਂ ਹੁਣ ਦੇਖੋ ਜੀ ਆਹ ਮੁੰਡਾ ਬਰਗਰ ਲੱਗਿਆ ਜੀ ਲਾਉਣ, ਆ ਬਟਰ ਪੇਪਰ ਦੇਖੋ ਇਹਦੇ ਥੱਲੇ ਪਹਿਲਾਂ ਰੱਖ ਲਏ ਜੀ ਉਹਨੇ। ਇਹਦੇ ਉੱਤੇ ਵੀ ਅਸੀਂ ਸਫਾਈ, ਇਹਦੇ ਤੇ ਸਫਾਈ ਰਹਿਣੀ ਆ, ਪਲੱਸ ਇੱਕ ਇੱਕ ਹੋਰ ਜਿਵੇਂ ਕਸਟਮਰ ਨੂੰ ਬਿਲਕੁਲ ਹੀ ਨੀਟ ਐਂਡ ਕਲੀਨ ਕਰਕੇ ਦੇਣਾ, ਉਹ ਬਟਰ ਪੇਪਰ ਜਿਵੇਂ ਸਾਡੀ ਵੇਸਟੇਜ ਹੁੰਦੀ ਹੈ ਫਿਰ ਉਹ ਇਹਦੇ ਵਿੱਚ ਪਾਉਂਦੇ ਆ ਜੀ ਆਪਾਂ। ਅੰਦਰ ਵੀ ਸਫਾਈ ਰਵੇ ਤੇ ਬਾਹਰ ਵਾਸਤੇ ਅਸੀਂ ਅਲੱਗ ਰੱਖਿਆ ਹੋਇਆ ਡਸਟਬਿਨ, ਜਿਵੇਂ ਕਸਟਮਰ ਵਾਸਤੇ ਵੀ ਆਪਣਾ ਬਾਹਰ ਵੀ ਗੰਦਾ ਨਾ ਰਵੇ ਜਮਾਂ।
ਬਈ ਸਫਾਈ ਦੇ ਪੈਰਾਮੀਟਰ ਕਿੱਦਾਂ? ਕੋਈ ਗਵਰਨਮੈਂਟ ਜਿਹੜੀ ਕਹਿੰਦੀ ਹੈ ਵੀ ਇਹ ਚੀਜ਼ਾਂ ਅਪਰੂਵ ਹੋਣੀ ਚਾਹੀਦੀਆਂ ਜਾਂ ਅਸੀਂ ਕੋਈ ਸਰਟੀਫਿਕੇਸ਼ਨ ਦਿੰਦੇ, ਉਹ ਉਹ ਲਿਆ ਤੁਸੀਂ ਕੁਝ?
ਹਾਂਜੀ ਭਾਜੀ, ਆਹ ਦੇਖ ਸਕਦੇ ਹੋ ਤੁਸੀਂ, ਆਪਣੇ ਕੋਲ ਸਾਰਾ ਕੁਝ ਹੈ। ਮੇਰੇ ਕੋਲ ਬਿਲਿੰਗ ਦਾ ਵੀ ਅਲੱਗ ਬਣਾਇਆ ਹੋਇਆ ਜੀ ਆਪਾਂ ਨੇ ਫੋਸਟੈਕ ਦਾ, ਤੇ ਪਲੱਸ ਦੂਜਾ ਜਿਹੜਾ ਤੁਸੀਂ ਕਹਿੰਦੇ ਹੋ ਫੂਡ ਵਾਲਾ ਫਸਈ ਦਾ, ਉਹ ਅਲੱਗ ਬਣਾਇਆ ਹੋਇਆ ਜੀ ਆਪਾਂ ਨੇ ਲਾਇਸੈਂਸ। ਆਪਾਂ ਦੋ ਦੋ ਲਾਇਸੈਂਸ ਲਏ ਹੋਏ ਆ ਜੀ।
ਰੇਹੜੀਆਂ ਤੇ ਨਹੀਂ ਮਿਲਣੀ ਇਹ ਚੀਜ਼?
ਇਹ ਚੀਜ਼ ਰੇਹੜੀਆਂ ਤੇ ਤੁਹਾਨੂੰ ਕਿੱਥੇ ਮਿਲ ਜੂਗੀ ਜੀ ਇਹ?
ਪੰਜਾਬ ਪੰਜਾਬੀਆਂ ਦੇ ਸਟਾਲਾਂ ਤੇ?
ਕਿਉਂ ਪੰਜਾਬੀਆਂ ਦੀਆਂ ਸਟਾਲਾਂ ਤੇ ਮਿਲ ਸਕਦੀਆਂ ਜੀ ਤੁਹਾਨੂੰ, ਕਿਉਂਕਿ ਉਹਦੇ ਵਿੱਚ ਇਹ ਪੇਪਰ ਪਾਸ ਕਰਨਾ ਪੈਂਦਾ ਹੈ। ਜਿਵੇਂ ਆਪਣੇ ਪ੍ਰਵਾਸੀ ਆ ਕੇ ਬਣਵਾ ਲੈਂਦੇ ਨੇ, ਕਿਸੇ ਦਾ ਪੇਪਰ ਕਿਸੇ ਨੇ ਦੇ ਦਿੱਤਾ, ਉਹਦੇ ਵਿੱਚੋਂ ਨੰਬਰ ਆਉਂਦੇ ਆ ਜੀ ਕੁਛ ਕੁ, ਵੀ ਇੰਨੇ ਕੁ ਤੁਸੀਂ ਪਾਸ ਕਰ ਦੋ ਤਾਂ ਤੁਹਾਨੂੰ ਫੂਡ ਲਾਇਸੈਂਸ ਮਿਲ ਜਾਊਗਾ। ਇਹਨਾਂ ਨੂੰ ਪਤਾ ਹੁੰਦਾ ਨਹੀਂ ਜੀ ਡੱਕਾ, ਜਿਵੇਂ ਜਾਣਕਾਰੀ ਕੀ ਹਿਸਾਬ ਕਿਤਾਬ ਆ। ਬਾਕੀ ਤੁਸੀਂ ਦੇਖ ਹੀ ਰਹੇ ਹੋ ਅੱਜ ਕੱਲ੍ਹ ਦਿਨਾਂ ਦੇ ਵਿੱਚ ਵੀੜ ਦੇ ਦੇਖ ਰਹੇ ਤੁਸੀਂ ਵੀ ਕੀ ਹਿਸਾਬ ਕਿਤਾਬ ਚੱਲ ਰਿਹਾ ਹੈ।
ਜੋ ਵੀਡੀਓਜ਼ ਦੇਖ ਰਹੇ ਹਾਂ
ਉਹ ਪੇਪਰ ਕੋਈ ਹੋਰ ਦੇ ਦਿੰਦਾ ਤੇ ਲਾਇਸੈਂਸ ਮਿਲ ਜਾਂਦਾ ਹੈ, ਰੇਹੜੀ ਤੇ ਲਾ ਕੇ ਖੜ ਜਾਂਦੇ ਆ ਜੀ ਵੀ।
ਬਾਈ ਜੇ ਤੁਹਾਡਾ ਵੈਸੇ ਕੰਮ ਚੱਲ ਰਿਹਾ, ਆਪਾਂ ਦੋ ਮਿੰਟ ਦੇ ਥੱਲੇ ਆ ਜਾਓਗੇ? ਆਪਾਂ ਉੱਥੇ ਖੜ ਕੇ ਕਰ ਲਈ ਗੱਲ।
ਹਾਂਜੀ ਹਾਂਜੀ ਬਾਈ, ਜ਼ਰੂਰ।
ਸੋ ਮੈਂ ਕਹਾਂਗਾ ਕੈਮਰਾਮੈਨ ਨੂੰ ਕਿ ਤੁਸੀਂ ਥੱਲੇ ਚਲੇ ਜਾਓ।
ਤਾਂ ਕਿ ਕੁਝ ਲੋਕਾਂ ਦੇ ਨਾਲ ਵੀ ਗੱਲਬਾਤ ਕਰ ਸਕੀਏ। ਤੇ ਬਾਈ ਹੁਣ ਗੱਲ ਹੈਗੀ ਹੈ ਵੀ ਇਹ ਵੀ ਲੋਕ ਆਉਂਦੇ ਆ, ਹੁੰਗਾਰਾ ਮਿਲਦਾ?
ਹਾਂਜੀ, ਫਿਲਹਾਲ ਤਾਂ ਆਪਾਂ ਇਹੀ ਬੇਨਤੀ ਕਰਦੇ ਆ ਜੀ ਇਹਨਾਂ ਨੂੰ ਲੋਕਾਂ ਨੂੰ ਵੀ ਜੇ ਤਾਂ ਚੰਗਾ ਖਾਣਾ ਹੈ ਤੁਸੀਂ, ਜੇ ਸੱਠ ਸਾਲ ਜੀਣਾ ਤਾਂ ਅਸੀਂ ਨਹੀਂ ਕਹਿੰਦੇ ਵੀ ਚਲੋ ਮਾਲਕ ਦੇ ਹੱਥ ਹੈ ਜੀ, ਉਹ ਤਾਂ ਜਦੋਂ ਕਿਸੇ ਨੂੰ ਲੈ ਕੇ ਜਾਣਾ।
ਬਈ ਅੱਠ ਅੱਠ ਸਾਲ ਦੇ ਬੱਚਿਆਂ ਨੂੰ ਵੀ ਅਟੈਕ ਆਈ ਜਾਂਦੇ ਅੱਜ ਕੱਲ੍ਹ।
ਬਿਲਕੁਲ ਬਿਲ ਉਹਦਾ ਭਾਜੀ ਕਾਰਨ ਇਹੀ ਹੈ, ਰੇਹੜੀ ਦੇ ਉੱਤੇ ਜਿਹੜਾ ਇੱਕ ਤਾਂ ਨਿਊਡਲ ਵਗੈਰਾ ਖਾਂਦੇ ਨੇ ਜੀ, ਉਹ ਮਾੜੇ ਮੈਦੇ ਦੀਆਂ ਬਣੀਆਂ ਹੁੰਦੀਆਂ, ਬਿਲਕੁਲ ਹੀ ਸਸਤਾ ਸਮਾਨ ਲੈ ਕੇ ਆਉਂਦੇ। ਹੁਣ ਅਸੀਂ ਫੂਡ ਲਾਈਨ ਦੇ ਵਿੱਚ ਆ, ਮੈਂ ਤਾਂ ਇੰਨੀ ਗੱਲ ਕਰ ਰਿਹਾ ਵੀ ਸਾਨੂੰ ਪਤਾ, ਤੇ ਚਾਲੀ ਪੰਤਾਲੀ ਰੁਪਏ ਕਿਲੋ ਵਾਲੀ ਮਾਈਨਸ ਵਰਤ ਰਹੇ ਆ, ਜਿਹੜੀ ਗੰਦੇ ਤੋਂ ਗੰਦੇ ਰਿਫਾਈਂਡ ਦੀ ਬਣਦੀ ਹੈ, ਉਹੀ ਮਾਈਨਸ ਅਸੀਂ ਵਰਤ ਰਹੇ ਹਾਂ, ਸਾਨੂੰ ਇੱਕ ਸੌ ਦਸ ਰੁਪਏ ਦੀ ਕਿਲੋ ਮਿਲ ਰਹੀ ਹੈ। ਤੇ ਉਹੀ ਮੇਨ ਕਾਰਨ ਬਣ ਰਹੇ ਆ ਜੀ, ਆਪਣੇ ਖੂਨ ਦੇ ਵਿੱਚ ਜਾ ਕੇ ਕਲਾਊਡ ਬਣਦੇ ਆ ਜੀ। ਉਹ ਮਾੜੀਆਂ ਚੀਜ਼ਾਂ ਖਾਂਦੇ ਨੇ, ਜਿਵੇਂ ਜਵਾਕ ਘਰ ਦੇ ਲੈ ਕੇ ਚੱਲ ਜਾਂਦੇ ਨੇ ਵੀ ਚਲੋ ਤੀਹ ਰੁਪਏ ਦਾ ਬਰਗਰ ਆ, ਪੱਚੀ ਦਾ ਬਰਗਰ ਹੈ, ਪੰਜ ਰੁਪਏ ਦੀ ਚੀਜ਼ ਜਵਾਕ ਨੂੰ ਮਹਿੰਗੀ ਲੈ ਕੇ ਦੇ ਦਿਓ, ਬਟ ਬਾਅਦ ਵਿੱਚ ਬਿਮਾਰੀਆਂ ਤੇ ਲੱਖਾਂ ਲਾਉਣ ਨਾਲੋਂ ਦਸ ਰੁਪਏ ਫਾਲਤੂ ਲਾ ਲਓ, ਉਹੀ ਬੈਸਟ ਹੈ। ਸਾਡੀ ਇਹੀ ਰਿਕੁਐਸਟ ਹੈ ਜੀ। ਅਸੀਂ ਬੈਠੇ ਹਾਂ ਮਾਰਕੀਟ ਦੇ ਵਿੱਚ ਆਏ ਹਾਂ, ਜਿਵੇਂ ਦੇਖ ਕੇ ਸਾਰਾ ਹਿਸਾਬ ਕਿਤਾਬ, ਜਿਵੇਂ ਲੋਕੀ ਤੰਗ ਨੇ, ਕਿਸੇ ਨੂੰ ਵੀ ਚੰਗੀ ਚੀਜ਼ ਨਹੀਂ ਮਿਲ ਰਹੀ ਹੈਗੀ, ਜਿਵੇਂ ਪ੍ਰਵਾਸੀਆਂ ਦਾ ਹੀ ਚਾਰੇ ਪਾਸੇ ਸ਼ੋਰ ਛੱਪਾ ਪਿਆ ਹੋਇਆ ਜੀ ਪੂਰਾ, ਤੇ ਲੋਕਾਂ ਕੋਲ ਹੋਰ ਆਪਸ਼ਨ ਵੀ ਹੈ ਨਹੀਂ ਭਾਜੀ। ਇਹੀ ਮੈਂ ਇੱਕ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਵੀ ਅਪੀਲ ਕਰਾਂਗਾ, ਆਪਣੇ ਮੁੰਡੇ ਜਿਹੜੇ ਨਵੇਂ ਬਾਹਰ ਨੂੰ ਚੱਲੇ ਹੋਏ ਆ, ਵੀ ਇੱਦਾਂ ਦੇਖੋ ਕੋਈ ਕੰਸੈਪਟ ਲੈ ਕੇ ਆਓ ਡਿਫਰੈਂਟ ਜਿਹਾ, ਜਿਵੇਂ ਹੁਣ ਆ ਪੂਰੀ ਮਾਰ
ਪਰ ਲੋਕ ਕਹਿੰਦੇ ਵੀ ਕੰਮ ਹੀ ਨਹੀਂ ਕਰਦੇ ਪੰਜਾਬੀ, ਕੰਮ ਕਰਕੇ ਰਾਜੀ ਨਹੀਂ। ਬਈ ਇਹ ਉਲਾਂਭਾ ਜ਼ਰੂਰ ਦਿੱਤਾ ਜਾਂਦਾ ਵੀ ਪੰਜਾਬ ਦੇ ਮੁੰਡੇ ਤਾਂ ਹੁਣ ਨਕਾਰਾ ਨਿਕੰਮੇ ਹੋ ਗਏ, ਇਹ ਤਾਂ ਕੰਮ ਦਾ ਡੱਕਾ ਤੋੜਦੇ ਹੀ ਨਹੀਂ।
ਹੁਣ ਅਸੀਂ ਦੇਖੋ ਜੀ ਕੰਮ ਕਰਕੇ ਬੈਠੇ ਆ, ਸਾਨੂੰ ਮੌਕਾ ਦਿਓ, ਆਜੋ। ਅਸੀਂ ਤੁਹਾਡੇ ਸਾਹਮਣੇ ਐਗਜ਼ਾਮਪਲ ਸੈੱਟ ਕੀਤੀ ਆ। ਹੁਣ ਪੂਰੀ ਮਾਰਕੀਟ ਦੇ ਵਿੱਚ ਇਹ ਚੀਜ਼ ਨਹੀਂ ਹੈਗੀ, ਆਪਾਂ ਡਿਫਰੈਂਟ ਕੰਸੈਪਟ ਲੈ ਕੇ ਆਏ ਆ ਸਭ ਦਾ, ਜਿਹੜਾ ਜਾਂ ਸਭੇ ਮਿਲੂਗਾ ਜਾਂ ਸਾਡੇ ਕੋਲ ਮਿਲੂਗਾ।
ਬਾਈ ਇੱਕ ਹੋਰ ਗੱਲ ਆ ਬਈ, ਹੁਣ ਤੁਸੀਂ ਇਹੀ ਕਹਿੰਦੇ ਵੀ ਇਕੱਲੇ ਤੁਹਾਡੇ ਪੰਜਾਬੀ ਹੋਣ ਦੇ ਨਾਤੇ ਤੁਹਾਡੇ ਕੋਲੇ ਆਉਣ, ਜੇ ਹੋਰ ਪੰਜਾਬੀ ਭਰਾ ਖੜ ਕੇ ਫਿਰ ਇੱਥੇ ਆ ਕੇ ਫਿਰ ਉਹਨਾਂ ਦੀ ਲੱਤਾਂ ਤਾਂ ਨਹੀਂ ਖਿੱਚੋਗੇ?
ਨਹੀਂ ਨਹੀਂ ਭਾਜੀ, ਇਹ ਤਾਂ ਕੁਝ ਨਹੀਂ, ਇਹ ਤਾਂ ਹਰੇਕ ਨੇ ਆਪਣੇ ਮੱਥੇ ਦੀ ਖਾਣੀ ਹੈ। ਜਿਨ੍ਹਾਂ ਨੇ ਸਾਡੇ ਵਾਲੀ ਚੀਜ਼ ਖਾਣੀ ਆ ਉਹ ਸਭੇ ਖਾਊਗਾ, ਜਿਹਨੇ ਹੁਣ ਬੜਾ ਪਾਓ ਖਾਣਾ ਉਹ ਬੜਾ ਪਾਓ ਹੀ ਖਾਊਗਾ। ਬਾਕੀ ਅਗਲੇ ਦੀ ਜੇਬ ਵੀ ਅਲਾਓ ਕਰਨੀ ਚਾਹੀਦੀ ਹੈ, ਕਿੰਨਾ ਕੁ ਅਗਲੇ ਨੇ ਪੈਸੇ ਖਰਚਣੇ ਆ। ਜਿਵੇਂ ਹੁਣ ਸਾਡੇ ਕੋਲ ਸਾਰੀਆਂ ਮਹਿੰਗੀਆਂ ਆਈਟਮਸ ਹੁੰਦੀਆਂ ਨੇ, ਲੈਟਸ ਵਗੈਰਾ ਸਾਡੀ ਚੰਡੀਗੜ੍ਹ ਤੋਂ ਆਉਂਦੀ ਆ ਜਿਵੇਂ ਜੀ, ਇੱਥੇ ਲੋਕਲ ਨਹੀਂ ਮਿਲਦੀ ਜੀ ਉਹ।
ਅੱਛਾ, ਇਹ ਤਾਂ ਨਹੀਂ ਹੁੰਦਾ ਵੀ ਤੁਸੀਂ ਮੰਡੀ ਜਾਂਦੇ ਹੋ ਤੇ ਉਹ ਸਬਜ਼ੀ ਖਰੀਦਣੀ ਜਿਹੜੀ ਬਚੀ ਖੁਚੀ ਵਿਕੀ ਉਹ ਨਾ ਹੋਵੇ, ਫਿਰ ਕਹਿੰਦੇ ਆ ਵੀ ਇਹ ਰੈਸਟੋਰੈਂਟਾਂ ਵਾਲੇ ਜਾਂ ਜਿਹੜੇ ਕੰਮ ਇਹ ਕਰਦੇ ਫੂਡ ਲਾਈਨ ਦੇ ਵਿੱਚ ਵੀ ਉਹ ਗੰਦ ਮੰਦ ਚੱਕ ਕੇ ਲਿਆਉਂਗੇ ਜਿਹੜਾ ਵਿਕਦਾ ਹੀ ਨਹੀਂ, ਐਂਡ ਦੇ ਵਿੱਚ ਫਿਰ ਹੁੰਝਾ ਹੀ ਫੇਰ ਲਿਆਉਂਦੇ ਉੱਥੋਂ।
ਨਹੀਂ ਭਾਜੀ, ਇਹ ਸਾਡੇ ਇੱਦਾਂ ਹਿਸਾਬ ਕਿਤਾਬ ਨਹੀਂ ਹੁੰਦਾ। ਜਿਵੇਂ ਆਪਣੀ ਲੈਟਸ ਚੰਡੀਗੜ੍ਹ ਤੋਂ ਆਉਂਦੀ ਆ ਪੂਰੀ ਲੈਟਸ ਮੇਨ ਮੇਨ ਰੈਸਟੋਰੈਂਟਾਂ ਵਾਲੇ ਵਰਤਦੇ ਨੇ, ਤੇ ਆਈਸਬਰਗ ਵੀ ਕਹਿ ਦਿੰਦੇ ਇਹਨੂੰ ਆਪਾਂ। ਤੇ ਗਰਮੀਆਂ ਦੇ ਵਿੱਚ ਇਹ ਹੋਰ ਮਹਿੰਗੀ ਹੋ ਜਾਂਦੀ ਆ, ਲੇਹ ਲਦਾਖ ਤੋਂ ਆਉਂਦੀ ਆ, ਜਿਵੇਂ ਸਾਢੇ ਚਾਰ ਚਾਰ ਸੌ ਰੁਪਏ ਕਿਲੋ ਵੀ ਆਉਂਦੀ ਆ। ਪਰ ਇਹਦਾ ਮਤਲਬ ਇਹ ਨਹੀਂ ਜੇ ਮਹਿੰਗੀ ਹੋ ਗਈ ਆਪਾਂ ਨੇ ਪੱਤਾ ਗੋਭੀ ਮਿਕਸ ਕਰਕੇ ਪਾਉਣੀ ਸ਼ੁਰੂ ਕਰਤੀ, ਉਹ ਹਿਸਾਬ ਨਹੀਂ ਹੁੰਦਾ। ਤੇ ਪਲੱਸ ਇਹਦੇ ਵਿੱਚ ਚਾਈਨੀਜ਼ ਖੀਰਾ ਵਰਤਦੇ ਆਪਾਂ, ਨੈੱਟ ਵਾਲਾ ਹੁੰਦਾ ਜੀ ਜਿਹੜਾ, ਤੇ ਔਰਗੈਨਿਕ ਸ਼ਿਮਲਾ ਮਿਰਚ ਆਊਗੀ ਜੀ ਇਹਦੇ ਵਿੱਚ। ਤੇ ਪਿਆਜ਼ ਵੀ ਸਾਨੂੰ ਵਧੀਆ ਕੁਆਲਿਟੀ ਵਾਲਾ ਲੈਣਾ ਪੈਂਦਾ, ਜਿਵੇਂ ਡਬਲ ਗੰਢ ਵਾਲਾ ਪਿਆਜ਼ ਨਹੀਂ ਇਹਦੇ ਵਿੱਚ ਚੱਲਦਾ ਜੀ, ਅਸੀਂ ਸਲਾਈਸ ਗੋਲ ਕੱਢਣੇ ਹੁੰਦੇ ਆ ਜੀ ਉਹਦੇ। ਟਮਾਟਰ ਵੀ ਸਾਨੂੰ ਚੰਗੀ ਕੁਆਲਿਟੀ ਦਾ ਚਾਹੀਦਾ, ਉਹਦਾ ਵੀ ਸਲਾਈਸ ਗੋਲ ਜਾਣਾ। ਤਾਂ ਕਰਕੇ ਅਸੀਂ ਮਾੜਾ ਸਮਾਨ ਨਹੀਂ ਮੰਡੀ ਤੋਂ ਲੈ ਸਕਦੇ, ਨਾ ਸਾਡੇ ਤੋਂ ਪੁੱਗਣਾ ਹੀ ਆ, ਉਹਦੇ ਵਿੱਚ ਸਾਡਾ ਨੁਕਸਾਨ ਹੀ ਹੈ ਜੀ।
ਤੇ ਤੁਸੀਂ ਇਹ ਫਿਰ ਆਈਡੀਆ ਇਹ ਟਰਾਲੀ ਦੇ ਉੱਤੇ ਕਰਿਆ ਕੰਮ ਸਾਰਾ?
ਹਾਂਜੀ ਭਾਜੀ, ਅਸੀਂ ਟਰਾਲੀ ਤਿਆਰ ਕਰਾਈ ਹੈ ਜੀ ਆਪਣੀ। ਇਹ ਇਹਨੂੰ ਹੋ ਗਏ ਸਾਨੂੰ ਕਨਸੈਪਟ ਨੂੰ ਲੱਗੇ ਹੋਏ ਮਹੀਨਾ ਡੇਢ ਮਹੀਨਾ ਹੋ ਗਿਆ ਜੀ, ਲੱਗੋ ਘੱਟੋ ਘੱਟ ਲੱਗਿਆ ਨੂੰ ਜੀ।
ਮਹੀਨਾ ਡੇਢ ਮਹੀਨਾ ਲੱਗ ਗਿਆ ਇਹਨੂੰ।
ਹਾਂਜੀ ਹਾਂਜੀ ਹਾਂਜੀ, ਤਾਂ ਫਿਰ ਪੂਰਾ ਮੁਕੰਮਲ ਕਰਕੇ ਤਾਂ ਹੁਣ ਆਇਆ। ਤੇ ਬਾਕੀ ਥੋੜ੍ਹਾ ਜਿਹਾ ਇਹਦੇ ਉੱਤੇ ਹੋਰ ਕੰਮ ਚੱਲ ਰਿਹਾ ਸਾਡਾ, ਤੇ ਇਹਦਾ ਲਾਈਟ ਦਾ ਥੋੜ੍ਹਾ ਜਿਹਾ ਹੋਰ ਪ੍ਰਬੰਧ ਅਸੀਂ ਚੰਗਾ ਕਰਨਾ ਚਾਹੁੰਦੇ ਹਾਂ। ਜਿਵੇਂ ਹੁਣ ਅਲਟਰਨੇਟਰ 'ਤੇ ਚਲਾਇਆ, ਉਹ ਥੋੜ੍ਹਾ ਸ਼ੋਰ ਜ਼ਿਆਦਾ, ਕਸਟਮਰ ਨੂੰ ਵੀ ਥੋੜ੍ਹੀ ਡਿਸਟਰਬੈਂਸ ਹੁੰਦੀ ਆ। ਅਸੀਂ ਕਹਿੰਦੇ ਵੀ ਪੂਰਾ ਸ਼ਾਂਤੀ ਵਾਲਾ ਮਾਹੌਲ ਬਣਾ ਕੇ ਰੱਖੀਏ ਜਿਵੇਂ, ਉਹਦੇ 'ਤੇ ਵੀ ਸਾਡਾ ਅੱਗੇ ਪ੍ਰੋਸੈਸ ਚੱਲ ਰਿਹਾ, ਜਿਵੇਂ ਇਹਨੂੰ ਵੀ ਹੋਰ ਵਧੀਆ ਤੋਂ ਵਧੀਆ ਜਿਵੇਂ ਲੋਕਾਂ ਨੂੰ ਖਿਲਾ ਸਕੀਏ ਤੇ ਇਹਨਾਂ ਦੀਆਂ ਅਸੀਸਾਂ ਲੈ ਸਕੀਏ।
ਭਾਈ ਇੱਕ ਹੋਰ ਗੱਲ ਆ, ਮੈਂ ਦੇਖੀ ਵੀ ਕਈ ਲੋਕ ਨਵਾਂ ਕਨਸੈਪਟ ਲਿਆਉਣ ਤੇ ਜਹਾਜ਼ ਖੜੇ ਕਰਤੇ ਲੋਕਾਂ ਨੇ ਵੀ, ਪਰ ਟਰੈਕਟਰ ਨੂੰ ਆਪਾਂ ਨਹੀਂ ਛੱਡ ਸਕਦੇ, ਹੈ ਨਾ?
ਹਾਂਜੀ,
ਮਤਲਬ ਪਿੰਡਾਂ ਵਾਲੇ ਹਮੇਸ਼ਾ ਹੀ ਸੋਚਦਾ ਪਹਿਲਾਂ ਵੀ ਟਰੈਕਟਰ ਟਰਾਲੀ ਕਰੀਏ ਆ,
ਇਹ ਭਾਜੀ ਆਪਣੇ ਖੂਨ ਵਿੱਚ ਆ ਜੀ, ਜਿਵੇਂ ਮਿੱਟੀ ਸਾਡੇ ਪੰਜਾਬ ਦੀ ਖੂਨ ਵਿੱਚ ਆ ਜੀ। ਕੋਈ ਗੱਲਬਾਤ ਹੋ ਜਾਂਦੀ ਆ ਜਾਂ ਕਿਤੇ ਜਿਵੇਂ ਹੁਣ ਮਨੀਕਰਨ ਸਾਹਿਬ ਆਪਣੇ ਝੰਡੇ ਧਰਾਏ ਜਾਂਦੇ ਆ, ਤੇ ਸਾਡਾ ਖੂਨ ਖੌਲਦਾ ਵੀ ਅਸੀਂ ਉੱਥੇ ਜਾ ਕੇ ਵੀ ਇਹ ਚੀਜ਼ ਨੂੰ ਕਿਵੇਂ ਫੋਲੋ ਕਰੀਏ, ਕਿਵੇਂ ਇਹਨੂੰ ਅਸੀਂ ਅੜੀਏ ਉਹਦੇ ਮੂਹਰੇ।
ਮਤਲਬ ਪੰਜਾਬੀਅਤ ਨਾਲ ਜੁੜੀਆਂ ਚੀਜ਼ਾਂ ਸਾਨੂੰ ਅਟਰੈਕਟ ਕਰਦੀਆਂ।
ਬਿਲਕੁਲ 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 ਜੀ ਭਾਜੀ, ਇਹਨਾਂ ਚੀਜ਼ਾਂ ਨੂੰ ਦੇਖ ਕੇ ਮੁੰਡਿਆਂ ਦੇ ਦਿਮਾਗ ਵਿੱਚ ਹੋਰ ਵੀ ਕੰਸੈਪਟ ਆਉਂਦਾ ਵੀ ਖੇਤੀਬਾੜੀ ਦਾ, ਜਿਵੇਂ ਟਰੈਕਟਰ ਵਗੈਰਾ ਲੈ ਕੇ ਆਏ ਆ ਮੁੰਡੇ, ਆਪਾਂ ਹੋਰ ਸ਼ੁਰੂ ਕਰੀਏ। ਕਈ ਵੀਰ ਆਪਣਿਆਂ ਨੇ ਗੰਨੇ ਦੇ ਰਸ ਦੇ ਲਾਏ ਹੋਏ ਨੇ ਟਰੈਕਟਰ ਲਾ ਕੇ ਨਾਲ, ਬਹੁਤ ਸੋਹਣਾ ਕੰਮ ਸ਼ੁਰੂ ਕੀਤਾ ਹੋਇਆ। ਵਿੱਚ ਵਿੱਚ ਜਿਵੇਂ ਹੁਣ ਆਪਣੇ ਵਾਲੇ ਥੋੜ੍ਹੇ ਜਿਹੇ ਲਾਈਨ 'ਤੇ ਵੀ ਆ ਰਹੇ ਆ, ਇਹਨਾਂ ਦੇ ਲੱਛਣ ਦੇਖ ਕੇ ਜਿਵੇਂ ਪ੍ਰਵਾਸੀਆਂ ਦੇ ਵੀ ਜ਼ਹਿਰ ਖਾਣੇ ਨਾਲੋਂ ਲੋਕਾਂ ਨੂੰ ਚੰਗਾ ਖਿਲਾ ਦਈਏ ਤੇ ਨਾਲੇ ਆਪ ਕੰਮ ਲੱਗੀਏ।
ਤੇ ਬਿਲਕੁਲ ਜਿਹੜੇ ਲੋਕ ਹੈਗੇ ਆ ਉਹਨਾਂ ਨਾਲ ਵੀ ਗੱਲਬਾਤ ਕਰਦੇ। ਠੀਕ ਹੋ ਜੀ? ਤੁਸੀਂ ਇੱਥੇ ਛਕਣ ਆਏ ਆ, ਵਧੀਆ ਬਣਾਉਂਦੇ।
ਹਾਂਜੀ, ਬਹੁਤ ਸਵਾਦ ਆ ਬਾਈ, ਬਹੁਤ ਵਧੀਆ
ਤੇ ਤੁਸੀਂ ਕਿਵੇਂ ਦੇਖਦੇ ਹੋ ਫਿਰ ਵੀ ਪੰਜਾਬੀ? ਪਰ ਇਹ ਭਰਾ ਕਹਿੰਦੇ ਵੀ ਅਸੀਂ ਕੰਮ ਤਾਂ ਕਰਦੇ ਆ, ਪਰ ਸਾਡੇ ਕੋਲ ਲੋਕ ਆਉਂਦੇ ਨਹੀਂ, ਭੀੜਾਂ ਫੇਰ ਉਧਰੇ ਰੇਹੜੀਆਂ ਦੇ ਉੱਤੇ ਗੰਦ ਮੰਦ ਖਾਈ ਜਾਂਦੇ।
ਬਾਈ। ਆਉਂਗੇ ਲੋਕ, ਇਹਨਾਂ ਦਾ ਹੁਣ ਸ਼ੁਰੂ ਹੋਇਆ ਕੰਮ।
ਇਹਨਾਂ ਦਾ ਚਲੋ ਸ਼ੁਰੂ ਹੋਇਆ ਨਹੀਂ, ਵੈਸੇ ਇੱਕ ਗੱਲ ਕਰਦੇ ਇਹ ਨਹੀਂ, ਬਹੁਤ ਸਾਰੇ ਭਰਾ ਦਾ ਭਰਾਵਾਂ ਦਾ ਸ਼ਿਕਵਾ ਹੁੰਦਾ ਹੈ ਵੀ ਸਿਹਤ ਪੱਖੋਂ ਤੁਸੀਂ ਕੀ ਦੇਖਦੇ ਹੋ ਵੀ ਸਾਨੂੰ ਹੈਲਦੀ ਵੱਲ?
ਪੰਜਾਬੀ ਬਾਈ ਆਪਣੇ ਸਫਾਈ ਨਾਲ ਬਣਾਉਂਦੇ ਜੀ। ਮੇਰਾ ਵੀ ਬੜਾ ਪਾਉ ਦੀ ਦੁਕਾਨ ਆ, ਅਸੀਂ ਸਫਾਈ ਨਾਲ ਬਣ- ਹਾਂਜੀ ਵੀਰ, ਉਹ ਸਾਹਮਣੇ ਜੀ ਮੇਰੀ ਲਾਲੀ।
ਅੱਛਾ, ਇੱਥੇ ਹੀ ਤੁਹਾਡੀ ਵੀ? ਅੱਛਾ, ਤੁਸੀਂ ਫੇਰ ਵੀ ਇਹਨਾਂ ਕੋਲ ਖਾਣ ਆਏ,
ਇਹ ਚੀਜ਼ ਨਵੀਂ ਹੈ ਜੀ, ਨਵੀਂ ਖਾ ਕੇ ਦੇਖੀਏ, ਸਵਾਦ ਲੱਗੀ, ਵਧੀਆ ਚੀਜ਼।
ਮਤਲਬ ਤੁਹਾਡੀ ਆਪਣੀ ਦੁਕਾਨ ਆ, ਤੁਸੀਂ ਸਾੜਾ ਨਹੀਂ ਕਰਿਆ, ਖਾਣ ਆਏ।
ਨਹੀਂ ਵੀਰ, ਖਾਣ ਆਏ ਆ ਬਾਈ ਜੀ ਕੋ ਖਾਣਾ ਹੈ, ਪਸੰਦ ਆਈ ਚੀਜ਼ ਵਧੀਆ। ਸੱਬੇ ਫੇਲ ਆ ਬਾਈ ਦੇ ਸਾਹਮਣੇ, ਸੱਬੇ ਦੇ ਮਾਲ ਨਾਲੋਂ ਬਹੁਤ ਵਧੀਆ ਹੈ।
ਹੂੰ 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 ਇਹ ਵੀ ਇੱਕ ਖਾਸ ਗੱਲ ਆ।
ਠੀਕ ਹੈ ਨਾ
ਤੁਹਾਡਾ ਧੰਨਵਾਦ ਵੀ ਇਸ ਗੱਲ ਤੋਂ ਵੀ ਚਲੋ ਤੁਸੀਂ ਆਪਣੀ ਸਾਹਮਣੇ ਕਾਟ ਹੁੰਦੇ ਹੋਏ ਵੀ ਸਪੋਰਟ ਕਰ ਰਹੇ ਸਪੋਰਟ ਕਰ ਰਹੇ ਹੋ ਭਰਾਵਾਂ।
ਜੀ? ਵੀਰ ਕਰਾਂਗੇ, ਪੰਜਾਬੀ ਵੀਰ ਆ ਮੇਰੇ, ਪੰਜਾਬੀ ਬਾਈ, ਪੰਜਾਬੀ ਬਾਈ ਦੇ ਨੇ ਲੋੜ ਆ ਜੀ, ਲੋੜ ਆ ਵੀ ਜੀ।
ਹੂੰ ਹੂੰ ਇਹ ਲੋੜ ਵੀ ਹੈ ਸਮੇਂ ਦੀ, ਇਹ ਤੁਹਾਨੂੰ ਲੱਗਦਾ? ਹਾਂ, ਆਪਣੇ ਸਾਥ ਦਈਏ।
ਬਈਏ ਗੰਦ ਖਿਲਾਉਂਦੇ ਜੀ। ਹੁਣ ਅੱਜ ਮੋਹਾਲੀ ਦੇਖੋ, ਅੱਜ ਆਈ ਆ ਮੋਮੋ ਜੀ, ਕੁੱਤੇ ਦਾ ਮੀਟ ਪਾਇਆ ਵਾ, ਠੀਕ ਨਹੀਂ? ਇੰਨੀ YouTube ਪਰ ਚੱਲ ਰਹੀ ਹੈ ਖਬਰ। ਤੇ ਅਸੀਂ ਇਹ ਗੰਦ ਨਾਲੋਂ ਤਾਂ ਇਹ ਸਾਫ ਸੁਥਰੀ ਚੀਜ਼ ਖਾਓ।
ਤੁਹਾਨੂੰ ਲੱਗਦਾ ਲੋਕਾਂ ਨੂੰ ਮੁੜਨਾ ਪਊਗਾ ਇੱਧਰ ਨੂੰ?
ਨਹੀਂ ਮੁੜਨਾ ਚਾਹੀਦਾ ਜੀ ਲੋਕਾਂ ਨੂੰ, ਸਾਫ ਸੁਥਰੀ ਚੀਜ਼ ਦੇ ਰਹੇ ਆ ਤਾਂ ਸਾਫ ਸੁਥਰੀ ਖਾਣੀ ਚਾਹੀਦੀ ਲੋਕਾਂ ਨੂੰ ਜੀ।
ਤਾਂ ਬਿਲਕੁਲ। ਤੁਹਾਡਾ ਕਿਹੜਾ ਹੈ ਕਾਰਟ ਇੱਥੇ?
ਮੇਰਾ ਉਹ ਆ ਜੀ ਲਾਲੀ ਬੜਾ ਪਾ ਵੀਰ ਜੀ।
ਅੱਛਾ, ਬੜਾ ਪਾਓ ਤੋਂ ਦਿਖਾ ਦਿਓ ਇੱਕ ਵਾਰੀ ਜ਼ੂਮ ਕਰਕੇ ਉਹ ਵੀ ਵੀ ਭਾਜੀ ਹੋਰਾਂ ਦਾ ਵੀ ਨਾਲ ਹੀ ਆ, ਤੇ ਉੱਥੇ ਵੀ ਆਓ ਜੇ ਸਾਰਿਆਂ ਦਾ ਸਾਥ ਦੇਣਾ ਤਾਂ।
ਹਾਂਜੀ,
ਇਹ ਵੀ ਵੀਰ ਹੋਰੀ ਇਹੀ ਕਹਿੰਦੇ ਆ ਵੀ ਸਾਹਮਣੇ ਉਹ ਲਾਲੀ ਬੜਾ ਪਾਓ ਤੇ ਇੱਧਰ ਇੱਕ ਹੋਰ ਸਿੰਘ ਬੜਾ ਪਾਓ ਵੀ, ਮਿਸਟਰ ਸਿੰਘ ਬੜਾ ਪਾਓ, ਇਹ ਵੀ ਹੈਗਾ। ਸੋ ਭਾਜੀ ਇਹ ਕਿਹੜੀ ਥਾਂ ਹੈ, ਇਹ ਇਹ ਵੀ ਜਰਾ ਇਹ ਦੱਸ ਦਿਓ।
ਇਹ ਜੈਲ ਸਿੰਘ ਨਗਰ ਦੀ ਮਾਰਕੀਟ ਆ ਵੀਰ ਜੀ, ਠੀਕ ਨਹੀਂ?
ਰੋਪੜ, ਗਿਆਨੀ ਜੈਲ ਸਿੰਘ ਰੋਪੜ ਤੇ ਹੂੰ ਹੂੰ ਤਾਂ ਬਿਲਕੁਲ ਅਲੱਗ-ਅਲੱਗ ਜਿਹੜੀਆਂ ਹੈਗੀਆਂ ਇਹ ਦੁਕਾਨਾਂ, ਸਟਾਲ ਲੱਗੇ ਹੋਏ ਆ।
ਰੋਪੜ ਜੀ, ਗਿਆਨੀ ਜੈਲ ਸਿੰਘ ਨਗਰ ਦੀ ਮਾਰਕੀਟ ਵਿੱਚ ਰੋਪੜ ਆਓ।
ਲਾਲੀ ਭਾਜੀ ਹੋਰਾਂ ਨੇ ਦੱਸਿਆ ਵੀ ਸਾਡਾ ਵੀ ਬੜਾ ਪਾਓ ਮਿਸਟਰ ਸਿੰਘ ਆ। ਸੋ ਵੀਰੇ ਤੁਹਾਡਾ ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਭਾਜੀ ਗੁਰਿੰਦਰ ਸਿੰਘ ਹੈ ਜੀ।
ਗੁਰਿੰਦਰ ਸਿੰਘ। ਤੇ ਤੁਹਾਡਾ ਹੈਗਾ ਸਬ ਸਬ ਲੈਂਡ, ਉਹ ਇਹ ਸਬ ਲੈਂਡ ਆ।
ਹਾਂਜੀ, ਸਬ ਲੈਂਡ ਜੀ। ਹਾਂਜੀ।
ਸੋ ਬਿਲਕੁਲ ਇਹ ਲੋੜ ਆ ਸਮੇਂ ਦੀ ਜਿਹੜੀ ਹੈਗੀ ਆ, ਤੇ ਵੀਰ ਹੋਰੀ ਕੰਮ ਜ਼ਰੂਰ ਕਰਿਆ ਤੇ ਉਹ ਲੋਕਾਂ ਦਾ ਲਾਂਭਾ ਇਹ ਭਾਜੀ ਹੋਰੀ ਲਾ ਰਹੇ ਆ। ਇੱਧਰ ਲਾਲੀ ਭਾਜੀ ਇਹਨਾਂ ਨੇ ਦੱਸਿਆ ਕਿ ਅਸੀਂ ਵੀ ਇੱਦਾਂ ਕੰਮ ਕਰ ਰਹੇ ਆ ਵੀ ਪੰਜਾਬੀ ਉਤਰਿਆ ਆਏ ਆਪਣੇ ਲੋਕਾਂ ਨੂੰ ਸਿਹਤਮੰਦ ਖਵਾਉਣ ਦੇ ਲਈ, ਚੰਗਾ ਖਵਾਉਣ ਦੇ ਲਈ। ਘੱਟੋ ਘੱਟ ਉਹ ਤਾਂ ਨਹੀਂ ਖਵਾਊਗਾ ਜੋ ਲੋਕਾਂ ਦੀ ਸਿਹਤ ਨੂੰ ਖਰਾਬ ਕਰੂਗਾ, ਕਿਉਂਕਿ ਬਾਈ ਹੋਰਾਂ ਨੇ ਵੀ ਕਿਹਾ ਵੀ ਅਸੀਂ ਉਹ ਖਵਾ ਹੀ ਨਹੀਂ ਸਕਦੇ, ਕਿਉਂਕਿ ਪੰਜਾਬੀ ਤਾਂ ਲੋਕਾਂ ਨੂੰ ਫ੍ਰੀ ਦੇ ਵਿੱਚ ਲੰਗਰ ਲਾ ਲਾ ਕੇ ਉਹਨਾਂ ਦਾ ਢਿੱਡ ਭਰ ਦਿੰਦੇ ਆ, ਤੇ ਫਿਰ ਪੈਸੇ ਲੈ ਕੇ ਮਾੜਾ ਕਿੱਦਾਂ ਖਵਾਵਾਂਗੇ? ਆਪਣੇ ਆਪ ਦੇ ਵਿੱਚ ਵੱਡੀ ਗੱਲ ਆ ਇਹ, ਕੋਈ ਇਹਦੇ ਵਾਸਤੇ ਸਬੂਤ ਦੇਣ ਦੀ ਲੋੜ ਨਹੀਂ, ਦੁਨੀਆ ਜਾਣਦੀ ਹੈ ਵੀ ਪੰਜਾਬੀਆਂ ਨੇ ਕਿਵੇਂ ਦੁਨੀਆ ਦਾ ਢਿੱਡ ਭਰਿਆ, ਅੱਜ ਵੀ ਭਰ ਰਹੇ ਆ ਤੇ ਆਉਂਦੇ ਸਮੇਂ ਤੱਕ ਵੀ ਭਰਦੇ ਰਹਿਣਗੇ। ਸੋ ਇਹ ਗੱਲ ਜਿਹੜੀ ਹੈਗੀ ਆ, ਇਹ ਭਰੋਸਾ ਕਰਨ ਦੇ ਲਾਇਕ ਆ, ਪਰ ਸੋਚਣਾ ਹੁਣ ਅਸੀਂ ਆ। ਸੋ ਇਹ ਰੋਪੜ ਦੀ ਆ ਜਿਹੜੀ ਹੈਗੀ ਆ ਗਿਆਨੀ ਜ਼ੈਲ ਸਿੰਘ ਕਲੋਨੀ, ਗਿਆਨੀ ਜ਼ੈਲ ਸਿੰਘ ਕਲੋਨੀ ਦੀ ਮਾਰਕੀਟ ਹੈ। ਖਾਸ ਕਰਕੇ ਰੋਪੜ ਵਾਲਿਆਂ ਨੂੰ ਤਾਂ ਬੇਨਤੀ ਹੈ ਕਿ ਆਪਣੇ ਭਰਾਵਾਂ ਦਾ ਸਾਥ ਦਈਏ ਤੇ ਜਿੱਥੇ ਵੀ ਗੰਦਮੰਦ ਨਾ ਕੇ ਪਰੋਸਿਆ ਜਾ ਰਿਹਾ ਉੱਥੇ ਨਾ ਖਾਈਏ, ਸਗੋਂ ਅਵੇਅਰ ਵੀ ਕਰੀਏ ਲੋਕਾਂ ਨੂੰ, ਉਸ ਦਾ ਵਿਰੋਧ ਵੀ ਕਰੀਏ, ਕਿਉਂਕਿ ਜਿੱਥੇ ਅਸੀਂ ਆਪ ਗੰਦਮੰਦ ਖਾਣ ਤੋਂ ਬਚਣਾ ਤਾਂ ਉੱਥੇ ਇਹ ਵੀ ਸਾਡੀ ਜ਼ਿੰਮੇਵਾਰੀ ਬਣਦੀ ਨੈਤਿਕ ਤੌਰ ਤੇ ਵੀ ਜੇ ਕੋਈ ਪਰੋਸ ਰਿਹਾ ਫਿਰ ਉੱਥੇ ਡਟ ਕੇ ਖੜੀਏ, ਉਸ ਦਾ ਵਿਰੋਧ ਵੀ ਕਰੀਏ, ਭਾਵੇਂ ਕੋਈ ਫਿਰ ਜਿਹੜਾ ਉੱਥੇ ਸਾਨੂੰ ਕਿਸੇ ਤਰ੍ਹਾਂ ਦਾ ਸਰਕਾਰ ਦੇ ਖਿਲਾਫ ਖੜਨਾ ਵੀ ਪਵੇ, ਪ੍ਰਸ਼ਾਸਨ ਦੇ ਪ੍ਰਸ਼ਾਸਨ ਨੂੰ ਜਗਾਉਣਾ ਵੀ ਪਵੇ, ਉਸ ਦੇ ਵਿੱਚ ਜੋਸ਼ ਖਰੋਸ਼ ਦੇ ਨਾਲ ਖੜਨਾ ਪਊਗਾ, ਕਿਉਂਕਿ ਪ੍ਰਸ਼ਾਸਨ ਦੇ ਕੰਨਾਂ ਤੱਕ ਆਵਾਜ਼ ਜਿਹੜੀ ਪਹੁੰਚਾਉਣੀ ਪਊਗੀ।
ਚੱਲ ਭਾਜੀ, ਕਿਆ ਕਿਆ ਮਿਲਦਾ ਜੀ ਇੱਧਰ?
ਹਾਂਜੀ, ਇੱਧਰ ਇਹਨਾਂ ਨੂੰ ਪਤਾ ਪੁੱਛੋ ਵੀਰੇ, ਕੀ ਖਾਣਾ ਹੈ ਤੁਸੀਂ?
ਹਾਂਜੀ ਭਾਜੀ, ਅਸੀਂ ਜੀ ਸਭ ਖਾਣਾ ਹੈ ਜੀ, ਵਧੀਆ ਹੈ ਇਹਨਾਂ ਦਾ, ਟੇਸਟੀ ਹੈ ਜੀ ਇਹਨਾਂ ਦਾ।
ਸਭ ਟੇਸਟੀ ਆ।
ਹਾਂਜੀ ਭਾਜੀ, ਖਾਓਗੇ ਤੇ ਖਾਂਦੇ ਰਹਿ ਜਾਓਗੇ।
ਤੁਸੀਂ ਕਿੱਥੋਂ ਆਏ ਆ?
ਅਸੀਂ ਖਾਂਦੇ ਰਹਿੰਦੇ ਇਹਨਾਂ ਤੋਂ ਜੀ।
ਨਾਲੇ ਮੈਨੂੰ ਪੁੱਛਦੇ ਕੀ ਕੀ ਮਿਲਦਾ ਇੱਥੇ।
ਇਹ ਸ਼ੈਤਾਨ ਹੈ ਜੀ।
ਤੁਸੀਂ ਮੈਨੂੰ ਲੱਗਦਾ ਤੁਹਾਡੇ ਤੇ ਗੁਣ ਹੈਗੇ, ਲੱਛਣ ਥੋੜੇ ਥੋੜੇ ਬਲੌਗ ਵਲੂਗ ਬਣਾਉਣ ਦੇ,
ਹਾਂਜੀ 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 ਹਾਂਜੀ।
ਹਾਂ, ਤਾਂ ਹੀ ਕੌਨਫੀਡੈਂਸ ਨਾਲ ਆਇਆ ਸੀ ਪ੍ਰਮੋਟ ਕਰਨ ਭਰਾਵਾਂ ਨੂੰ। ਚੱਲ ਠੀਕ ਆ, ਹੁਣ ਤੇਰੀ ਮੈਂ ਫੜ ਲਈ ਗੱਲ ਉਦਾਂ ਵੀ ਤੂੰ ਆਇਆ ਪ੍ਰਮੋਟ ਕਰਨ ਸੀ, ਪਰ ਦੱਸ ਬਈ ਕਿਉਂ ਆਵੇ ਕੋਈ ਇੱਥੇ, ਕਿਉਂ ਆਉਣਾ ਚਾਹੀਦਾ? ਇਹਨਾਂ ਥਾਵਾਂ ਦੇ ਉੱਤੇ ਹੋਰ ਵੀ ਬਥੇਰੀਆਂ ਰੇਹੜੀਆਂ ਲੱਗੀਆਂ ਹੋਈਆਂ।
ਕਿਉਂਕਿ ਇਹਨਾਂ ਦੇ ਸਮਾਨ ਤੇ ਚੀਜ਼ਾਂ 'ਚ ਬੜਾ ਟੇਸਟ ਹੈ ਜੀ, ਨੰਬਰ ਵਨ ਟੇਸਟ ਹੈ ਜੀ, ਇਸ ਕਰਕੇ ਆਂਦੇ ਜੀ ਅਸੀਂ।
ਹੂੰ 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 ਕੱਲਾ ਟੇਸਟ ਹੀ ਜ਼ਰੂਰੀ ਹੈ?
ਹਾਂਜੀ,
ਟੇਸਟ ਤਾਂ ਰੇਹੜੀਆਂ ਤੇ ਲੋਕਾਂ ਨੂੰ ਬਹੁਤ ਆ ਜਾਂਦਾ।
ਸਹੀ ਗੱਲ ਹੈ, ਪਰ ਇਹਨਾਂ ਤੋਂ ਵੱਧ ਹੈ ਜੀ।
ਹੂੰ
ਸਾਫ ਸਫਾਈ ਦੀ ਗੱਲ ਹੁੰਦੀ ਹੈ।
ਹਾਂਜੀ, ਰਾਘਵ।
ਤੁਹਾਡਾ ਨਾਂ ਕੀ ਆ? ਰਾਘਵ।
ਹਾਂਜੀ
ਤੇ ਬਈ ਰਾਘਵ ਦੀ ਵੀ ਅਪੀਲ ਹੈ, ਰਾਘਵ ਨੇ ਖਾਸ ਤੌਰ ਤੇ, ਮੈਂ ਤਾਂ ਹੁਸ਼ਿਆਰੀ ਮਾਰਦਾ ਆਇਆ ਸੀ ਵੀ ਕੈਮਰੇ ਮੂਹਰੇ ਚਲੋ ਮੈਂ ਜਾ ਕੇ ਦੋ ਗੱਲਾਂ ਕਹਾਂ, ਪਰ ਅਪੀਲ ਕਰੀ ਹੈ ਰਾਘਵ ਨੇ ਵੀ ਵੀ ਭਾਈ ਆਪਣਿਆਂ ਦਾ ਸਾਥ ਦਈਏ, ਹਨਾ?
ਹਾਂਜੀ ਹਾਂਜੀ ਹਾਂਜੀ।
ਹਾਂ, ਸੋ ਬਿਲਕੁਲ, ਸੋ ਦੇਖਣਾ ਬਾਈ ਤੁਸੀਂ ਆ, ਇਹ ਰੋਪੜ ਦੀ ਥਾਂ ਹੈ, ਲੰਘਦੇ ਵੜਦੇ ਵੀਰ ਵੀ ਇੱਥੋਂ ਲੰਘ ਸਕਦੇ ਆ, ਇਕੱਲੇ ਇਹਨਾਂ ਦੀ ਗੱਲ ਨਹੀਂ ਤੇ ਸਾਰਿਆਂ ਕੋਲ ਜਿੱਥੇ ਜਿੱਥੇ ਪੰਜਾਬੀ ਭਰਾ ਜਿਹੜੇ ਸ਼ਹਿਰ ਦੇ ਵਿੱਚ ਕੋਈ ਸਬਜ਼ੀ ਵੇਚ ਰਿਹਾ ਹੈ, ਕੋਈ ਕੋਈ ਖਾਣ ਦੀਆਂ ਹੋਰ ਚੀਜ਼ਾਂ ਵੇਚ ਰਿਹਾ ਜਾਂ ਕੋਈ ਹੋਰ ਆਪਣਾ ਕੰਮ ਕਰ ਰਿਹਾ, ਆਓ ਆਪਣਿਆਂ ਦੀ ਬਾਂਹ ਫੜੀਏ ਤਾਂ ਕਿ ਫਿਰ ਸਾਨੂੰ ਆਪਣਿਆਂ ਨੂੰ ਤਾਨੇ ਨਾ ਦੇਣੇ ਪੈਣ ਕਿ ਪੰਜਾਬੀ ਇੱਥੇ ਕੰਮ ਕਰਕੇ ਰਾਜੀ ਨਹੀਂ। ਸੋ ਤੁਹਾਡੇ ਤਾਨਿਆਂ ਦਾ ਜਵਾਬ ਪੰਜਾਬੀ ਦੇ ਰਹੇ ਆ।
ਤੇ ਹੁਣ ਸਾਥ ਦੇਣਾ ਸਾਡਾ ਫਰਜ਼ ਬਣਦਾ। ਅਸੀਂ ਕਿੰਨਾ ਸਾਥ ਦੇਵਾਂਗੇ, ਇਹ ਹੁਣ ਆਉਣ ਵਾਲਾ ਸਮਾਂ ਦੱਸ ਸਕੇਗਾ। ਉਮੀਦ ਕਰਦੇ ਹਾਂ ਤੁਸੀਂ ਸਾਥ ਦਿਓਗੇ ਤੇ ਜਿਹੜਾ ਪੰਜਾਬ ਹੈਗਾ ਉਹ ਤਰੱਕੀ ਦੀ ਲੀਹ ਤੇ ਪਊਗਾ। ਸਰਕਾਰਾਂ ਕੋਲੋਂ ਮੰਗ ਕੇ ਬੇਰੁਜ਼ਗਾਰਾਂ ਨੂੰ ਅ, ਧਰਨੇ ਨਹੀਂ ਲਾਣੇ ਪਊਗੇ। ਆਪਣਾ ਆਪਣਾ ਕੰਮ ਜਦੋਂ ਕੋਈ ਕਰੂਗਾ, ਜਦੋਂ ਜੇਬ ਭਰੀ ਹੋਊਗੀ, ਫਿਰ ਸੜਕਾਂ ਤੇ ਕੋਈ ਨਹੀਂ ਰੁਲੂਗਾ। ਸੋ ਆਓ ਉਮੀਦ ਕਰਦੇ ਹਾਂ ਕਿ ਪੰਜਾਬ ਨੂੰ ਸੋਹਣਾ ਬਣਾਉਣ ਦੇ ਵਿੱਚ ਜਿੱਥੇ ਇਹ ਵੀਰ ਯੋਗਦਾਨ ਪਾ ਰਹੇ ਆ, ਤਾਂ ਅਸੀਂ ਇਹਨਾਂ ਦਾ ਸਾਥ ਦੇ ਕੇ ਵੀ ਯੋਗਦਾਨ ਪਾਈਏ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.